ਓਏ ਹੋਏ ਹੋਏ ਹੋਏ।
ਤਿੰਨ ਵੀਰ ਤਾਂ ਇੰਜਣ ਹੀ ਕਰਤਾ ਬਾਈ, ਬਾਕੀ ਗੇਅਰ ਵੀ ਖੁੱਲਿਆ ਵਾ ਦੋ ਤਿੰਨ ਏਰੀ, ਭੱਜਦਾ ਵੀ ਕੀਤਾ, ਤਵੀਆਂ 'ਚ ਵੀ ਜਾਣੀ ਸੈਂਪਲ ਮੇਲਿਆਂ ਛੱਡਿਆ ਸੀਗਾ।
ਅੱਛਾ ਅੱਛਾ ਅੱਛਾ।
ਜਾਣੀ ਹੁਣ ਕੱਲਾ ਭੱਜਦਾ ਕੀਤਾ ਹੋਇਆ, ਜਾਣੀ ਇੱਕ ਸੌ ਦਸ ਕੁ ਤਾਈਂ ਜਾਂਦਾ ਹੁਣ। ਹਾਂਜੀ,
ਨੁਕਸਾਨ ਕੀ ਕੀ ਕੀਤਾ ਟਰੈਕਟਰ ਦਾ ਤੁਰੇ ਜਾਂਦੇ ਰੋਡ ਤੇ ਅੱਜ ਤਾਈਂ?
ਟਰਬੋ ਵੀ ਪਾੜੇ ਆ ਬਾਈ ਇੰਜ, ਹਾਂ ਭੱਜੇ ਜਾਂਦੇ ਤੇ ਟੈਸਟ ਕਰਦੇ ਸੀਗੇ, ਅੱਗ ਵੀ ਲਾਈ ਹੋਈ ਆ।
ਤੁਰੇ ਰੋਡ ਤੇ? ਹਾਂ। ਅੱਛਾ, ਅੱਗ ਵੀ ਲੱਗੀ ਆ।
ਹਾਂਜੀ,
ਇਹ ਤਾਂ ਖਰਚਾ ਕਿੰਨਾ ਕੁ ਆ ਗਿਆ ਹੋਊਗਾ ਟਰੈਕਟਰ ਤੋਂ ਛੁੱਟ ਇੰਨਾ ਸਾਰਾ ਕੁਝ ਕਰਨ ਤੇ?
ਖਰਚਾ ਵੀਰੇ ਤੈਨੂੰ ਐਵੇਂ ਕਹਾਂ ਖਰਚਾ ਨਹੀਂ ਗਿਣਿਆ ਕਦੇ, ਵੀਹ ਹਜ਼ਾਰ ਲੱਗ ਗਿਆ, ਪੰਜਾਹ ਹਜ਼ਾਰ ਲੱਗ ਗਿਆ, ਐਂ ਟੁੱਟ ਭੱਜ ਕਰਕੇ ਲੱਗੀ ਗਏ, ਗਿਣਿਆ ਨਹੀਂ ਕਦੇ।
ਅੱਗ ਕਿਵੇਂ ਲੱਗ ਗਈ?
ਟਰਬੋ ਪਾੜ ਗਿਆ ਵੀਰੇ, ਤੇਲ ਸੀਗਾ ਜਿਹੜਾ ਉਹ ਉੱਤੇ ਪੈ ਗਿਆ, ਐਂ ਜਾਣੀ ਅੱਗ ਲੱਗ ਗਈ ਫਿਰ, ਗਰਮ ਤੇਲ ਹੁੰਦਾ ਨਾ ਟਰਬੋ 'ਚ ਚੱਲਦਾ,
ਹਾਂ ਹਾਂ, ਤੇ ਫਿਰ ਆਪਣੇ ਉੱਤੇ ਵੀ ਪੈ ਗਿਆ।
ਆ ਮੇਰੇ ਉੱਤੇ ਵੀ ਪੈ ਗਿਆ ਸੀ ਬਸ, ਫਿਰ ਮਿੱਟੀ ਮੁੱਟੀ ਮਾਰੀ ਆ, ਉਦੋਂ ਤਾਂ ਤੱਤੇ ਘਾ ਪਤਾ ਨਹੀਂ ਲੱਗਾ।
ਇਹ ਜਟਾ ਪੈਂਦੇ ਕਿੰਨੇ ਦੇ ਹੋਣਗੇ ਇਹ?
ਇਹ ਆਪਾਂ ਨੂੰ ਪੈ ਗਏ ਵੀਰੇ ਇੱਕ ਪਚਵੰਜਾ 'ਚ ਪੈ ਗਏ,
ਡੇਢ ਲੱਖ ਰੁਪਏ ਦੇ ਇਕੱਲੇ ਲਾਏ ਕਿ ਟਾਇਰਾਂ ਸਣੇ?
ਟਾਇਰਾਂ ਸਣੇ, ਟਾਇਰਾਂ ਸਣੇ।
ਟਾਇਰਾਂ ਸਣੇ ਇੱਕ ਪਚਵੰਜਾ ਦੇ।
ਟੈਸਟ ਕਰਨਾ ਦੇਖਣ ਦਾ ਆਈ ਆ ਵੀਰੇ, ਤੇਲ ਫੁੱਲ ਵਧਾ ਕੇ ਜੇ ਤਾਂ ਟਰਬੋ ਲਾਲ ਹੋ ਗਏ ਝਾਲ ਝੱਲਦਾ ਟਰੈਕਟਰ ਸਹੀ, ਹਾਂ ਟਰੈਕ ਤੇ ਫੁੱਲ ਲੋਡ ਤੇ ਦੋ ਗੇੜੇ ਲਾਉਂਦਾ ਵਾ ਫੇਰ ਸਹੀ ਆ, ਜਾਂ ਟਰੈਕਟਰ ਆਰ ਪੀ ਐਮ ਨਹੀਂ ਡ੍ਰੌਪ ਕਰਦਾ, ਟੁੱਟਦਾ ਨਹੀਂ, ਫੇਰ ਸਹੀ ਆ, ਨਹੀਂ ਟਰਬੋ ਨਹੀਂ ਪਾਸ ਹੈਗਾ।
ਹਾਂ, ਟਰੈਕ ਤੇ। ਹਾਂ, ਅੱਛਾ। ਹੂੰ ਹੂੰ ਤਾਂ ਵੀ ਪੁੱਛ ਲੈਣਾ, ਐਵਰੇਜ ਦੇਖੀ ਕਦੇ?
ਐਵਰੇਜ ਇਹਦੀ ਬਾਈ ਮੀਟਰ ਤੇ ਤਾਂ ਕਰਦੀ ਸ਼ੋ ਇਹ ਪੰਜ ਪੁਆਇੰਟ ਪੰਜ ਦੀ, ਪੰਜ ਪੁਆਇੰਟ ਪੰਜ।
ਕਿੰਨੀ? ਉਹ ਮੈਂ ਕਹਿੰਦਾ ਐਂਡੈਵਰ ਨਾਲੋਂ ਵੀ ਥੋੜੀ ਐਵਰੇਜ ਆ।
ਨਹੀਂ ਰੁਕਦਾ ਨਹੀਂ ਵੀਰੇ, ਗੇਅਰਾਂ 'ਚ ਹੀ ਰੋਕਣਾ ਪੈਂਦਾ।
ਹਾਂ। ਹੂੰ ਹੂੰ
ਹਾਂਜੀ, ਬ੍ਰੇਕ ਤਾਂ ਲੈਂਦਾ ਨਹੀਂ ਕਿਉਂਕਿ ਤੇਜ਼ ਹੈ ਨਾ, ਪਿੱਛੋਂ ਐਕਸਲ ਪੈ ਜਾਂਦੇ ਹੋ ਜਾਂਦੇ ਆ ਵੀਰੇ, ਜਾਣੀ ਬੰਦੇ ਨੂੰ ਆਪਦੇ ਦਮ ਚਾਹੀਦਾ।
ਗੇਅਰ ਹੋ ਜਾਂਦੇ ਛੋਟੇ ਇੰਨੀ ਤੇਜ਼ ਤੇ? ਹਾਂ।
ਅਸੀਂ ਸ਼ੁਰੂ ਤੋਂ ਸੱਠ ਹੀ ਰੱਖਿਆ।
ਅੱਛਾ।
ਇਹ ਸੱਠ ਨਾਲ ਤੇ ਉਹ ਇੱਕ ਤਾਂ ਐਵਰੇਜ ਵੀ ਵਧੀਆ ਵਾ,
ਹਾਂ,
ਹੂੰ
ਉਦਾਂ ਜੋ ਮਰਜ਼ੀ ਪਾਈ ਚੱਲੋ, ਕਦੇ ਜਵਾਬ ਵੀ ਨਹੀਂ ਦਿੱਤਾ ਇਹਨੇ ਵੀ।
ਨਹੀਂ ਜੇ ਤਾਂ ਗੇਅਰ ਕਰਨੀ ਕੋਈ ਨਾ ਚੱਕੂਗਾ ਨਾ, ਦੂਰੋਂ ਆਈ ਲੱਗਦਾ ਟਰੈਕਟਰ ਨਵਾਂ ਆ,
ਹਾਂਜੀ,
ਹੂੰ ਸਪਰਿੰਗ ਪਾ ਕੇ ਚੱਕਰ ਵੱਜ ਨੇ, ਇਹ ਪਿੱਛੋਂ ਹਾਈ ਸਪੀਡ ਆ ਇਹ,
ਹਨਾ? ਹਾਂ।
ਗੇਰਾਂ 'ਚ।
ਤੇ ਸਪੀਡ ਬਹੁਤ ਵੱਧ ਜਾਂਦੀ, ਜਾਣੀ ਪਝੱਤਰ ਨੇੜ ਹੋ ਜਾਂਦੀ ਇਹਦੀ।
ਅੱਛਾ, ਨਹੀਂ ਸੱਤਰ ਪਝੱਤਰ ਤੇ ਇਹ ਸਪਰਿੰਗ ਪਾ ਕੇ ਲੱਗਦਾ।
ਹਾਂਜੀ, ਵੀਡੀਓ ਦਿਖਾ ਦਾਂਗੇ, ਕੱਲੀ ਸਪਰਿੰਗ ਪਾਇਆ।
ਜਾਂਦਾ ਜਾਂਦਾ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਹੈ ਤੇ ਨਾਲ ਮੇਰੇ ਬਾਈ ਬੌਬੀ ਆ। ਤੇ ਬੌਬੀ ਵੀਰੇ, ਆਪਾਂ ਪਿੰਡ ਕਿਹੜੇ ਖੜੇ ਵੈਸੇ?
ਲੀਲਾ ਮੇਘ ਸਿੰਘ ਪਿੰਡ ਆ ਬਈ ਆਪਣਾ।
ਔਖਾ ਜਿਹਾ ਨਾਂ ਆ ਨਾ।
ਹਾਂਜੀ,
ਤੇ ਨਾਲ ਆਪਣੇ ਬਾਕੀ ਭਰਾ ਸਾਰੇ ਖੜੇ ਆ। ਹੁਣ ਮੈਨੂੰ ਤਾਂ ਕੱਲੇ ਕੱਲੇ ਦਾ ਨਾਂ ਨਹੀਂ ਪਤਾ, ਜੇ ਆਪਾਂ ਇੱਧਰੋਂ ਲੈ ਕੇ ਇੱਧਰ ਤੱਕ ਦੱਸਣਾ ਹੋਵੇ ਕਿਹੜਾ ਕਿਹੜਾ ਵੀਰਾ ਖੜਾ ਆ।
ਇਹ ਆਪਣੇ ਭਰਾ ਹੀ ਆ ਬਸ ਸਾਰੇ।
ਹਾਂ,
ਹਾਂ,
ਨਾਮ ਦੱਸ ਦੇ ਬਾਈ ਇਹਦਾ।
ਨਾਮ ਦੱਸ ਪਹਿਲਾਂ ਸਾਰਿਆਂ ਦੇ।
ਨਾਮ ਆ ਮੁੰਡੇ ਦਾ ਪ੍ਰੀਤਪਾਲ ਆ, ਇਹਦਾ ਜੋਤੀ ਨਵਜੋਤ ਆਉ, ਉਹ ਮੁੰਡਾ ਹਨੀ ਆ, ਜਸ਼ਨ, ਰਾਜਪ੍ਰੀਤ, ਜੋਤਵੀਰ ਤੇ ਕਰਨ।
ਹਾਂ ਹਾਂ। ਅੱਛਾ। ਹਾਂ। ਅੱਛਾ,
ਹੂੰ
ਪਿਆਰ ਨਾਲ ਚੌਧਰੀ ਕਹਿ ਦਿੰਦੇ
ਚੌਧਰੀ।
ਚੌਧਰੀ।
ਚੌਧਰੀਆਂ ਦੇ ਵੱਜਦੇ ਆ ਇਹ।
ਇਹ ਚੌਧਰੀਆਂ ਕੀ ਹੈ ਇਹ? ਠੀਕ ਆ।
ਹਾਂ
ਤੇ
ਸਾਡੇ ਫੇਮਸ ਆ ਘੋੜੀਆਂ ਇਹਨਾਂ ਦੇ, ਫਾਰਮ ਬਣਿਆ ਸਟੱਡ ਫਾਰਮ।
ਸਾਡੇ ਫਾਰਮ ਬਣਿਆ, ਸਟੱਡ ਫਾਰਮ ਬਹੁਤ ਤਕੜਾ।
ਅੱਛਾ
ਹਾਂ, ਘੋੜੀਆਂ।
ਘੋੜੀਆਂ ਇਹਨਾਂ ਦੇ ਘਰਾਂ 'ਚ ਹੀ ਆ, ਚੌਧਰੀ ਵੱਜਦੇ ਪਿੰਡ 'ਚ।
ਅੱਛਾ, ਇਹ ਘੋੜੀਆਂ ਵਾਲੇ ਸਰਦਾਰ ਆ, ਹਨਾ?
ਹੂੰ
ਹਾਂ।
ਤੁਸੀਂ ਨਾਂ ਸੁਣਿਆ ਤਾਰੀ ਚੌ ਘੋੜੀਆਂ ਵਾਲੇ, ਉਹਨਾਂ ਦਾ ਮੁੰਡਾ ਹੈ, ਉਹਨਾਂ ਦੇ ਘਰਾਂ 'ਚ ਹੀ।
ਅੱਛਾ ਬਾਈ, ਮਤਲਬ ਖਰੇ ਖਰੇ ਘਰ ਚੋਂ ਆ
ਹੂੰ ਹਾਂ,
ਹਾਂ ਹਾਂ, ਤਾਂ ਚੌਧਰੀ ਕਹਿੰਦੇ ਉਹਨੂੰ।
ਹੈ। ਤੇ ਫਿਰ ਆਹ gaddkhana ਕਿਹਦਾ ਆ? ਹੈ?
ਇਹ ਬਸ ਆਪਣਾ ਬਈ ਸਾਂਝਾ ਸੁੰਝੇ ਸਾਰਿਆਂ ਦਾ, ਜਾਣੀ ਐਂ ਆ ਭਰਾ ਹੀ ਆ ਸਾਰੇ ਆਪਾਂ, ਤੇਰੀ ਮੇਰੀ ਵਾਲੀ ਹੈ ਨਹੀਂ ਆਪਣੇ 'ਚ ਕੋਈ ਉਹ ਜਿਹਾ ਚੱਕਰ ਵੀ ਜਾਂ ਤੇਰੀ ਚੀਜ਼ ਹੈ ਜਾਂ ਮੇਰੀ ਆ, ਵੀ ਆਪਣਾ ਬਸ ਸਾਂਝਾ ਹੀ ਆ ਸਾਰਿਆਂ ਦਾ ਜਿੰਨੇ ਵੀ ਖੜੇ ਆ।
ਹਾਂ। ਅੱਛਾ। ਹਾਂ ਹਾਂ। ਇੱਕ ਗੱਲ ਮੈਨੂੰ ਦੱਸੀ, ਮੈਨੂੰ ਵੀ- ਵੀ ਤੁਸੀਂ ਦੱਸਿਆ ਸੀ ਕਿ ਹੁਣ ਇਹ ਇਹ ਮੁਕਾਬਲਿਆਂ 'ਚ ਨਹੀਂ ਜਾਂਦਾ।
ਹੁਣ ਨਹੀਂ ਇਹ ਜਾਂਦਾ ਬਾਈ, ਆਏ ਆ ਪਹਿਲਾਂ ਲਾਉਂਦੇ ਸੀ ਬਾਈ ਬੰਦੇ ਸੀਗੇ ਉਹ ਜੇ
ਹਾਂ, ਪਹਿਲਾਂ ਲਾਉਂਦੇ ਰਹੇ ਇਹਨੂੰ। ਇਹ ਤੁਹਾਡਾ ਗਰੁੱਪ ਸੀ ਪਹਿਲਾਂ ਵਾ- ਤਵੀਆਂ ਦਾ ਹੈ?
ਆਹ ਮੁੰਡੇ ਸੀਗੇ ਨਾਲ ਹੋਰ ਜਣੇ ਸੀਗੇ
ਉਹ ਬੰਦੇ ਹੋਰ ਸੀ ਬਾਈ, ਚੱਲ ਨਾਂ ਦਾ ਕੀ ਲੈਣਾ ਆਪਾਂ, ਜਾਣੀ ਉਹ ਸੀਗੇ
ਹਾਂ, ਅੱਛਾ
ਥੋੜਾ ਜਿਹਾ ਹੋ ਗਈ
ਯਾਰੀ ਉਹਨਾਂ ਨਾਲ ਹੋ ਗਈ ਸੀ ਗੱਲਬਾਤ ਆਪਣੀ ਤੇ ਬਸ।
ਬਸ, ਉਹ ਵੀ ਚੱਲ ਆਪਦਾ ਵਧੀਆ ਉਹ ਲਾਈ ਜਾਂਦੇ ਮੁੰਡੇ ਮੇਲੇ।
ਹਾਂ ਹਾਂ
ਅੱਛਾ।
ਆਉਂ ਰੌਲਾ ਤਾਂ ਕੋਈ ਨਹੀਂ, ਚੱਲ ਉਹ ਪਿੱਛੇ ਹਟ ਗਏ, ਆਪਾਂ ਪਿੱਛੇ ਹਟ ਗਏ, ਗੱਲ
ਉਹ ਤਾਂ ਹੈ ਨਹੀਂ, ਹਾਂ
ਹੂੰ ਹੂੰ
ਹੋਰ ਤਾਂ ਕੋਈ ਚੱਕਰ ਨਹੀਂ।
ਜਾਣੀ ਉਵੇਂ ਦਾ ਕੋਈ ਚੱਕਰ ਨਹੀਂ ਆਪਣਾ।
ਵੈਸੇ ਮਾਡਲ ਕਿਹੜਾ?
ਇਹ ਵੀਹ ਮਾਡਲ ਟਰੈਕਟਰ ਆ ਬਾਈ।
ਵੀਹ ਮਾਡਲ ਆ।
ਹਾਂਜੀ, ਉਹ ਸੋਲਾਂ ਬਾਈ।
ਉਹ ਕਿਹੜਾ ਆ? ਮਾੜਾ ਜਿਹਾ ਏਦਾਂ ਹਟ ਕੇ ਦਿਖਾਇਓ ਭਰਾ। ਵਿੱਕੀ, ਆ ਦਿਖਾਈ, ਆ ਵੀਹ ਆ, ਆ ਸੋਲਾਂ ਆ। ਇਹਦਾ ਧੱਕਾ ਕਾਹਤੋਂ ਕੀਤਾ ਪਿਆ ਇੰਨਾ ਫਿਰ ਹੈ?
ਇਹ ਧੱਕਾ ਆਏ ਸੀ ਬਾਈ, ਇਹ ਸ਼ੁਰੂ ਤੋਂ ਹੀ ਜਾਣੀ ਕਹਿੰਦੇ ਧੱਕੇ ਨਹੀਂ ਮਸ਼ਹੂਰ ਆ ਟਰੈਕਟਰ ਇਹ, ਜਿੱਦਾਂ ਟਰਾਲੀਆਂ ਟਰੂਲੀਆਂ ਕੱਢਦਾ ਵੀਡੀਓ ਵੀਡੀਓ ਦੇਖਦੇ ਆ।
ਹਾਂ ਹਾਂ, ਮਤਲਬ ਜਿੰਨੇ ਮੇਰੇ ਮਿਸਤਰੀ ਭਰਾ ਜਿੰਨੇ ਹੈਗੇ ਨੇ ਵਧੀਆ, ਮਤਲਬ ਮਸ਼ਹੂਰ ਵੀ ਹੈਗੇ ਆ ਜਿੱਦਾਂ, ਉਹ ਕਹਿੰਦੇ ਕਿ ਯਾਰ ਕਿ ਹੌਲੈਂਡ ਨੂੰ ਕੁਝ ਹੁੰਦਾ ਨਹੀਂ।
ਹੂੰ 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 ਆ ਤੁਹਾਡੇ ਮੂਹਰੇ ਹੀ ਆ ਬਾਈ।
ਨਹੀਂ ਹੁੰਦਾ ਬਈ, ਸੱਚੀ ਨਹੀਂ ਹੁੰਦਾ ਇਹਨੂੰ।
ਹਾਂ
ਨਹੀਂ ਬਾਈ ਆਪਾਂ ਦੇਖ ਲਿਆ, ਜਾਣੀ ਸੱਚੀ ਨਹੀਂ ਕਾ ਹੁੰਦਾ।
ਹਾਂ, ਇੰਜਣ।
ਦੇਖ, ਉਹਦਾ ਉਹਦਾ ਨਟ ਨਹੀਂ ਖੁੱਲਿਆ, ਇਹਦਾ ਕੋਈ ਨਟ ਇਹੋ ਜਿਹਾ ਹੈ ਨਹੀਂ ਜਿਹੜਾ ਨਹੀਂ ਖੁੱਲਿਆ।
ਹਾਂ,
ਹੂੰ
ਫਿਰ ਕਹਿੰਦੇ ਕੁਝ ਹੁੰਦਾ ਨਹੀਂ ਇਹਨੂੰ ਹੈ,
ਕੁਛ ਨਹੀਂ ਹੁੰਦਾ,
ਹਾਂ ਸਾਰਾ ਕੁਝ
ਉਹ ਸਾਰਾ ਕੁਝ ਹੀ ਕਰਤਾ।
ਸਾਰਾ ਕੁਝ ਕਰ ਲਿਆ।
ਕਰਤਾ ਬਾਈ,
ਕੀ ਕੀ ਕੀਤਾ ਫਿਰ ਇਹਨੂੰ ਹੈ?
ਤਿੰਨ ਵਾਰ ਤਾਂ ਇੰਜਣ ਹੀ ਕਰਤਾ ਬਾਈ, ਬਾਕੀ ਗੇਅਰ ਵੀ ਖੁੱਲਿਆ ਵਾ ਦੋ ਤਿੰਨ ਵਾਰੀ, ਭੱਜਦਾ ਵੀ ਕੀਤਾ, ਤਵੀਆਂ 'ਚ ਵੀ ਜਾਣੀ ਸੈਂਪਲ ਮੇਲਿਆਂ ਛੱਡਿਆ ਸੀਗਾ, ਜਾਣੀ ਹੁਣ ਕੱਲਾ ਭੱਜਦਾ ਕੀਤਾ ਹੋਇਆ, ਜਾਣੀ ਇੱਕ ਸੌ ਦਸ ਕੁ ਤਾਈਂ ਜਾਂਦਾ ਹੁਣ।
ਅੱਛਾ ਅੱਛਾ ਹਾਂ, ਅੱਛਾ ਅੱਛਾ, ਹੁਣ ਹੁਣ ਰਿਟਾਇਰ ਕੀਤਾ ਇਹਨੂੰ ਹੈ?
ਹਾਂ ਹੁਣ ਰਿਟਾਇਰ ਕੀਤਾ ਹੋਇਆ।
ਹਾਂ, ਕਿ ਹੁਣ ਤੂੰ ਪਹਿਲਾਂ ਆਪ ਬੋਲਦੇ ਕਿ ਭਾਈ ਹੁਣ ਮੈਨੂੰ ਛੱਡ ਦੋ
ਹਾਂ
ਹੈ। ਅੱਛਾ, ਇਹ ਤਾਂ ਖਰਚਾ ਕਿੰਨਾ ਕੁ ਆ ਗਿਆ ਹੋਊਗਾ ਟਰੈਕਟਰ ਤੋਂ ਛੁੱਟ ਇੰਨਾ ਸਾਰਾ ਕੁਝ ਕਰਨ ਤੇ? ਹੂੰ
ਖਰਚਾ ਵੀਰੇ ਤੈਨੂੰ ਐਵੇਂ ਕਹਾਂ ਖਰਚਾ ਨਹੀਂ ਗਿਣਿਆ ਕਦੇ, ਵੀਹ ਹਜ਼ਾਰ ਲੱਗ ਗਿਆ, ਪੰਜਾਹ ਹਜ਼ਾਰ ਲੱਗ ਗਿਆ, ਐਂ ਟੁੱਟ ਭੱਜ ਕਰਕੇ ਲੱਗੀ ਗਏ, ਗਿਣਿਆ ਨਹੀਂ ਕਦੇ।
ਹਾਂ ਹਾਂ, ਇਹ ਵੈਸੇ ਇਹ ਤੇ ਟਰਬੋ ਆਪ ਲਈ ਬਾਅਦ ਚ ਇੱਥੇ ਹੁਣ?
ਹਾਂ ਨਹੀਂ ਹੁਣ ਹਾਂ ਟਰਬਾਂ ਤਾਂ ਤਿੰਨ ਚਾਰ ਬਦਲਤੀਆਂ ਜਾਂ ਤਿੰਨ ਚਾਰ ਤੋੜਤੀਆਂ, ਉਦੋਂ ਬਾਅਦ ਲਾ ਕੇ ਵੱਡੀਆਂ ਵੀ ਲਾਈਆਂ, ਹੁਣ ਰੀਜਨਲ ਲੱਗੀ ਜਾਣੀ।
ਹਾਂ, ਵੈਸੇ ਭਾਈ ਜਿਵੇਂ ਤਵੀਆਂ 'ਚ ਟਰੈਕਟਰ ਚੱਲਦਾ ਹੁਣ, ਹੁਣ ਕਈਆਂ ਨੂੰ ਬਹੁਤੀ ਨੌਲੇਜ ਨਹੀਂ ਹੁੰਦੀ ਇਸ ਚੀਜ਼ ਦੀ ਹਨਾ।
ਹਾਂਜੀ ਹੂੰ
ਹੁਣ ਜਿਵੇਂ ਗੇੜਾ ਲਾਉਣਾ, ਟਰਬੋ ਕਿਹੜੀ ਕਾਮਯਾਬ ਆ?
ਟਰਬੋ ਆਏ ਆ ਬਈ ਅੱਜ ਕੱਲ੍ਹ ਤਾਂ ਜਾਣੀ ਇਕਾਹਠ ਚੱਲਦੀ ਆ, ਗੈਰਟ ਆ ਇਕਾਹਠ ਨੰਬਰ ਉਹ ਚੱਲਦੀ ਆ, ਜਾਣੀ ਸਾਰੇ ਉਹੀ ਅਸੀਂ ਤਾਂ ਜਾਣੀ ਆਪਾਂ ਤਾਂ ਉਹੀ ਲਾ ਕੇ ਚਲਾਈ ਆ।
ਛੱਤੀ ਤੀਹ ਦੇ ਇੱਥੇ ਕਹਿ ਦਈਏ। ਹੂੰ, ਅੱਛਾ, ਟੈਸਟ ਕਿੰਨੀਆਂ, ਕਿਹੜੀ ਕਿਹੜੀ ਟੈਸਟ ਕਰਕੇ ਦੇਖ ਲਈ?
ਟੈਸਟ ਸਾਰੀਆਂ ਕਰ ਲਈਆਂ ਭਾਜੀ, ਜਾਣੀ ਆਪਾਂ ਲਵਾਈਆਂ ਸਾਰੇ ਜਿੰਨੇ ਭਰਾ ਟਰਬੋ ਟਰਬੋ ਲਾਉਂਦੇ ਆ ਉਹਨਾਂ ਤੋਂ ਲਵਾ ਕੇ ਦੇਖ ਲਈਆਂ ਆਪਾਂ, ਸਾਰੀਆਂ ਹੀ ਲਾ ਕੇ ਦੇਖ ਲਈਆਂ ਟਰਬੋ।
ਹਾਂ ਹਾਂ, ਅੱਛਾ, ਟੈਸਟ ਕਰਨ ਦਾ ਤਰੀਕਾ ਕੀ ਹੁੰਦਾ?
ਟੈਸਟ ਕਰਨਾ ਦੇਖਣ ਦਾ ਹੀ ਆ ਵੀਰੇ, ਤੇਲ ਫੁੱਲ ਵਧਾ ਕੇ ਜੇ ਤਾਂ ਟਰਬੋ ਲਾਲ ਹੋ ਗਏ ਝਾਲ ਝੱਲਦਾ ਟਰੈਕਟਰ ਸਹੀ, ਹਾਂ ਟਰੈਕ ਤੇ ਫੁੱਲ ਲੋਡ ਤੇ ਦੋ ਗੇੜੇ ਲਾਉਂਦਾ ਵਾ ਫੇਰ ਸਹੀ ਆ, ਜਾਂ ਟਰੈਕਟਰ ਆਰ ਪੀ ਐਮ ਨਹੀਂ ਡ੍ਰੌਪ ਕਰਦਾ, ਟੁੱਟਦਾ ਨਹੀਂ, ਫੇਰ ਸਹੀ ਆ, ਨਹੀਂ ਟਰਬੋ ਨਹੀਂ ਪਾਸ ਹੈਗਾ।
ਹਾਂ, ਟਰੈਕ ਤੇ? ਹਾਂ, ਅੱਛਾ, ਹੂੰ ਹੂੰ, ਹਾਂ ਹਾਂ, ਅੱਛਾ, ਜਿਹੜਾ ਹੋਣਾ ਇਹ ਪਾਸ ਆ।
ਹਾਂਜੀ ਇਹ ਤਾਂ ਠੀਕ ਆ ਬਾਈ। ਹਾਂ ਪੱਚੀ ਨੰਬਰ ਆ, ਜਾਣੀ ਇਹ ਬਾਹਲਾ ਚੱਲਦਾ ਨਹੀਂ ਮੇਲਿਆਂ ਤੇ ਕਿਉਂਕਿ ਰੀਜਨਲ ਆ, ਇਹ ਟੁੱਟ ਜਾਂਦਾ ਛੇਤੀ, ਪਰ ਇਹਦੀ ਬੂਸਟ ਬਹੁਤ ਆ।
ਹਾਂ, ਹੂੰ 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 ਤੇ ਜਦੋਂ ਭਜਾਉਣ ਭਜਾਉਣ ਨੂੰ?
ਹਾਂਜੀ ਭਜਾਉਣ ਨੂੰ ਸਹੀ ਆ, ਜਾਣੀ ਜੇ ਲਾਉਣਾ ਤਾਂ ਕਾਟ ਵੀ ਚੱਲ ਜਾਂਦਾ, ਪਰ ਆਪਾਂ ਨੂੰ ਇਹ ਸਹੀ ਲੱਗਾ, ਜਾਣੀ ਬਸ ਸਹੀ ਚੱਲੀ ਜਾਂਦਾ।
ਹਾਂ ਹਾਂ, ਇਹ ਹਾਂ ਹਾਂ, ਚੱਲ ਕਈ ਬੰਦੇ ਮਸ਼ਹੂਰ ਵੀ ਬੜੇ ਹੋਏ ਆ ਟਰੈਕਟਰਾਂ ਵਾਲੇ, ਜਿਨ੍ਹਾਂ ਕੋਲੇ ਯਾਰ ਭਜਾਉਂਦੇ ਆ, ਉਹਨਾਂ ਕੋਲ ਟਿਪੀਕਲੀ ਹੈਗੇ ਹੌਲੈਂਡ ਹੀ ਆ, ਛੱਤੀ ਤੀਹ ਆ ਹੈਂ।
ਹੂੰ ਹਾਂਜੀ
ਇਹਦੇ ਚ ਇਹੋ ਜਿਹਾ ਕੀ ਹੈ ਕਿ ਯਾਰ ਇਹ ਇਹਨੂੰ ਬੰਦੇ ਵੱਧ ਪਸੰਦ ਕਰਦੇ ਆ?
ਇੱਕ ਤਾਂ ਆਇਆ ਵੀਰੇ ਹੌਲੈਂਡ ਦਾ ਆਏ ਆ ਤਿੰਨ ਸਿਲੰਡਰ ਇੰਜਨ ਚ, ਇਹਦੇ ਮੁਕਾਬਲੇ 'ਚ ਜੌਂਡੀਅਰ ਹੀ ਆ ਇਕੱਲਾ, ਹੋਰ ਨਹੀਂ।
ਹੂੰ ਹੂੰ, ਹਾਂ, ਬਾਹਰਲਾ ਟਰੈਕਟਰ ਆ। ਹਾਂ,
ਹਾਂ, ਤਿੰਨ ਸਿਲੰਡਰ 'ਚ ਪਝੱਤਰ ਤੋਂ ਅੱਸੀ ਹਾਰਸ ਪਾਵਰ ਨਹੀਂ ਹੋ ਜਾਂਦਾ ਟਰੈਕਟਰ, ਹੋਰ ਨਹੀਂ ਹੁੰਦਾ ਕੋਈ, ਜਾਣੀ ਜੇ ਆਪਾਂ ਕਹਿਣਾ ਹੋਵੇ।
ਹੋ ਜਾਂਦਾ। ਹੂੰ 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 ਲਵੇੜਿਆ ਬਾਵਾ ਪਿਆ ਯਾਰ। ਹੈਂ?
ਇਹ ਆਈ ਆ ਵੀਰੇ, ਹੁਣ ਤੁਹਾਨੂੰ ਦੱਸਿਆ ਸਾਰਾ ਖੁੱਲ ਕੇ ਬੰਨਿਆ ਹੋਇਆ।
ਹਾਂ ਹਾਂ ਹਾਂ।
ਹਾਂਜੀ,
ਨੁਕਸਾਨ ਕੀ ਕੀ ਕੀਤਾ ਟਰੈਕਟਰ ਦਾ ਤੁਰੇ ਜਾਂਦੇ ਰੋਡ ਤੇ ਅੱਜ ਤਾਈਂ?
ਟਰਬੋ ਵੀ ਪਾੜੇ ਆ ਬਾਈ ਇੰਜ।
ਤੁਰੇ ਰੋਡ ਤੇ?
ਹਾਂ, ਭੱਜੇ ਜਾਂਦੇ ਤੇ ਟੈਸਟ ਕਰਦੇ ਸੀਗੇ, ਅੱਗ ਵੀ ਲਾਈ ਹੋਈ ਆ।
ਹਾਂ। ਅੱਛਾ, ਅੱਗ ਵੀ ਲੱਗੀ ਆ?
ਹਾਂਜੀ, ਸਾਰਾ ਕੁਝ ਕਰਕੇ ਦੇਖ ਲਿਆ ਜਾਣੀ।
ਅੱਗ ਕਿਵੇਂ ਲੱਗ ਗਈ?
ਟਰਬੋ ਪਾੜ ਗਿਆ ਵੀਰੇ, ਤੇਲ ਸੀਗਾ ਜਿਹੜਾ ਉਹ ਉੱਤੇ ਪੈ ਗਿਆ, ਐਂ ਜਾਣੀ ਅੱਗ ਲੱਗ ਗਈ ਫਿਰ, ਗਰਮ ਤੇਲ ਹੁੰਦਾ ਨਾ ਟਰਬੋ 'ਚ ਚੱਲਦਾ
ਹਾਂ ਹਾਂ, ਤੇ ਫਿਰ ਆਪਣੇ ਉੱਤੇ ਵੀ ਪੈ ਗਿਆ।
ਆ, ਮੇਰੇ ਉੱਤੇ ਵੀ ਪੈ ਗਿਆ ਸੀ। ਬਸ ਫਿਰ ਮਿੱਟੀ ਮੁੱਟੀ ਮਾਰੀ ਆ, ਉਦੋਂ ਤਾਂ ਤੱਤੇ ਘਾ ਪਤਾ ਨਹੀਂ ਲੱਗਾ, ਬਾਅਦ ਚ ਘਰੇ ਜਾ ਕੇ ਜਦੋਂ ਛਾਲੇ ਜਿਹੇ ਹੋਏ ਉਦੋਂ ਪਤਾ ਲੱਗਾ।
ਕਰਦੇ ਕਿਆ ਕਹਿੰਦੇ ਨੇ ਜਦੋਂ ਐਂ ਕਰਦੇ ਆਪਾਂ?
ਘਰਦਿਆਂ ਨੂੰ ਹੋਏ ਤਾਂ ਇਹਦਾ ਘੱਟ ਵੱਧ ਹੀ ਪਤਾ, ਤੁਹਾਡੀ ਵੀਡੀਓ ਦੇਖ ਕੇ ਲੱਗ ਜੂ ਪਤਾ ਵੀ ਮੁੰਡੇ ਗਲਤ ਆ।
ਫੋਨ ਆਊਗਾ ਮੈਨੂੰ, ਹਨਾ?
ਨਹੀਂ ਨਹੀਂ, ਆਏ ਨਹੀਂ ਕਰਦੇ ਆਪਾਂ ਨੂੰ, ਜਾਣੀ ਆਏ ਨਹੀਂ ਬਾਹਲਾ ਨਹੀਂ ਕੁਛ ਕਹਿੰਦੇ ਹੈਗੇ।
ਆਹ ਵੈਸੇ ਬਾਈ ਉਦਾਂ ਭੱਜਦਾ ਕਿੰਨੇ ਕੁ ਤੱਕ ਹੋ- ਦੇਖ ਲੈ ਯਾਰ, ਇੱਥੇ ਤੱਕ ਭੱਜਦਾ ਆ ਜਾਂ ਹੋ ਸਕਦਾ ਇਹ ਤੋਂ ਵੱਧ ਭੱਜਦਾ ਹੋ ਸਕਦਾ ਹੋਵੇ ਇਹ?
ਹੁਣ ਤਾਂ ਵੀਰੇ ਜਾਣੀ ਕੀਤਾ ਆਪਣਾ ਇੱਕ ਸੌ ਦਸ ਕੁ ਤਾਈਂ, ਜਾਣੀ ਕੱਲੀ ਚੌਥੇ ਗੀਅਰ ਦੀ ਗਰਾਰੀ ਹੋਈ ਆ ਇਹ ਚ, ਐਕਸਲ ਪਾ ਕੇ ਕਰਾਉਣ ਵੀ ਪਾਇਆ ਆ, ਉਵੇਂ ਜਾ ਵੜਦਾ ਇੱਕ ਸੌ ਪੱਚੀ ਤੀਹ ਬਸ।
ਹੂੰ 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 ਇੱਕ ਸੌ ਪੱਚੀ ਤੀਹ। ਟਾਇਰ ਕਿਹੜੇ?
ਹਾਂ, ਇਹ ਤੋਂ ਬਾਅਦ ਟਾਇਰ ਚੌਦਾਂ ਦੇ ਬਈ।
ਚੌਦਾਂ ਦੇ ਹਨਾ ਕਰਕੇ।
ਹਾਂਜੀ, ਸੋਲਾਂ ਦੇ ਐ ਥੋੜਾ ਜਿਹਾ ਟੱਪਣ ਵੱਧ ਲੱਗ ਗਿਆ ਨਾ ਟਰੈਕਟਰ।
ਹਾਂ ਹਾਂ ਹਾਂ।
ਹਾਂ, ਤੇ ਇੱਕ ਪੈਕਅਪ ਘਟ ਜਾਂਦੀ ਆ।
ਰੁਕਦਾ ਹੈ?
ਨਹੀਂ, ਰੁਕਦਾ ਨਹੀਂ ਵੀਰੇ, ਗੇਅਰਾਂ 'ਚ ਹੀ ਰੋਕਣਾ ਪੈਂਦਾ।
ਹਾਂ। ਹੂੰ ਹੂੰ
ਹਾਂਜੀ, ਬ੍ਰੇਕ ਤਾਂ ਲੈਂਦਾ ਨਹੀਂ ਕਿਉਂਕਿ ਤੇਜ਼ ਹੈ ਨਾ, ਪਿੱਛੋਂ ਐਕਸਲ ਪੈ ਜਾਂਦੇ ਹੋ ਜਾਂਦੇ ਆ ਵੀਰੇ, ਜਾਣੀ ਬੰਦੇ ਨੂੰ ਆਪਦੇ ਦਮ ਚਾਹੀਦਾ, ਹੋ ਜਾਂਦੇ ਆ।
ਗੇਅਰ ਹੋ ਜਾਂਦੇ ਛੋਟੇ ਇੰਨੀ ਤੇਜ਼ ਤੇ? ਹਾਂ ਹਾਂ, ਆਇਆ ਤਾਂ ਨਹੀਂ ਘੁੰਮਦਾ ਘੁੰਮਦਾ ਕਿਤੇ ਇੱਧਰ ਉੱਧਰ ਨੂੰ? ਹੈ?
ਨਹੀਂ, ਉਹ ਤਾਂ ਫਿਰ ਸੰਭਾਲਣ ਵਾਲੇ ਦੇ ਆ ਬਾਈ, ਹੁਣ ਨਵਾਂ ਬੰਦਾ ਚਲਾਊਗਾ ਤਾਂ ਪਲਟਾਊਗਾ ਹੀ।
ਹਾਂ, ਇਹ ਤਾਂ ਹੈ।
ਹਾਂ, ਐ ਹੂੰ
ਐਦਾਂ ਤਾਂ ਨਹੀਂ ਕਿਤੇ ਮੇਲੇ ਮੂਲੇ ਤੇ ਜਾਂਦੇ ਹੋ, ਆੜੀ ਕਰਕੇ ਗਿਆ ਨਾਲ ਕੋਈ ਲੰਘਿਆ, ਆ ਜਾ ਏਦਾਂ ਕਰਕੇ?
ਨਹੀਂ, ਇਦਾਂ ਤਾਂ ਨਹੀਂ ਬਾਈ ਕੋਈ ਹੈਗਾ, ਜਾਣੀ ਪਤਾ ਹੀ ਆ ਸਾਰਿਆਂ ਨੂੰ ਵੀ ਐਂ ਛੇਤੀ ਪੰਗਾ ਲੈਂਦਾ ਨਹੀਂ ਕੋਈ।
ਹੈ ਹੈਂ ਹਾਂ ਹਾਂ ਹਾਂ।
ਹਾਂਜੀ
ਅੱਛਾ, ਇਹ ਗਰੁੱਪ 'ਚ ਇਕੱਲਾ ਹੀ ਟਰੈਕਟਰ ਦੌੜਨ ਵਾਲਾ? ਹੂੰ।
ਹਾਂਜੀ, ਇਹੀ ਆ ਹਜੇ ਤੱਕ ਤਾਂ ਇਹ।
ਅੱਛਾ, ਹਾਲੇ ਤੱਕ ਇਹ ਆ।
ਹਾਂਜੀ,
ਇਹ ਤੋਂ ਖੇਤੀ ਵਾਲਾ ਕੰਮ ਲੈਂਦੇ ਆ ਕਿ ਨਹੀਂ, ਕਿ ਇਕੱਲਾ ਇਸੇ ਕੰਮ ਨੂੰ ਆ ਟਰੈਕਟਰ ਹਜੇ ਇਹ?
ਬਹੁਤ ਘੱਟ ਲਿਆ ਲਿਆ ਵਾ ਜੋ ਨਵਾਂ ਲਿਆਂਦਾ ਸੀ, ਜਾਣੀ ਜਦੋਂ ਨਵਾਂ ਨਵਾਂ ਲਿਆ ਤਾਂ ਚਾਅ ਸੀਗਾ ਖੇਤ 'ਚ ਵਾਹੁਣ ਵੂਹਣ ਦਾ, ਹੁਣ ਹੈ ਨਹੀਂ।
ਹੂੰ ਹੂੰ। ਅੱਛਾ, ਹੁਣ ਹੁਣ ਨਹੀਂ?
ਹੁਣ ਤਾਂ ਬਸ ਐਂ ਆ ਵੀ ਇੰਜਨ ਉਂਜਨ ਰੱਖੀ ਲਿਆ ਕੇ ਵੱਡਾ।
ਹੋਰ ਕਿਹੜਾ ਰੱਖਣਾ ਹੈ?
ਹੁਣ Holland ਦਾ ਆਉਂਦਾ ਚਾਰ ਸਿਲੰਡਰ, ਉਹ ਰੱਖਣ ਦੀ ਸੋਚ ਰਹੇ ਆ, ਹੁਣ ਉਹ ਰੱਖਾਂਗੇ,
ਅੱਛਾ, ਉਹ ਰੱਖ ਕੇ ਭੱਜਦਾ ਕਰਨਾ।
ਭੱਜਦਾ ਹੀ ਕਰਾਂਗੇ ਹੁਣ, ਹੋਰ ਨਹੀਂ ਕੋਈ ਪੰਗਾ ਲੈਣਾ।
ਅੱਛਾ, ਭਜਾਉਣ ਦਾ ਸ਼ੌਂਕ ਹੈਗਾ ਆ?
ਹਾਂਜੀ, ਹੈਗਾ ਹਜੇ।
ਹੈ? ਐ ਭੱਜਦਾ ਭੁੱਜਦਾ ਦੇਖ ਕੇ ਪੁਲਿਸ ਪੁਲਿਸ ਤਾਂ ਨਹੀਂ ਹੱਥ ਦਿੰਦੀ ਕਿਤੇ ਟਰੈਕਟਰ ਨੂੰ?
ਮੈਂ ਜਦੋਂ ਉਹਨਾਂ ਨੇ ਹੱਥ ਦੇ ਲੰਘ ਜਾਂਦਾ ਕੋਲ ਦੀ।
ਵੈਸੇ ਵੀ ਇੱਕ ਚੀਜ਼ ਆ, ਜਿਵੇਂ ਕੋਲ ਕਾਰ ਵੀ ਖੜੀ ਆ, ਕਾਰ ਭਜਾਉਣੇ ਟਰੈਕਟਰ ਭਜਾਉਣ 'ਚ ਫਰਕ ਬਹੁਤ ਆ।
ਹਾਂਜੀ, ਬਹੁਤ ਫਰਕ ਆ ਵੀਰੇ।
ਹੈਂ?
ਕਾਰ ਦਾ ਜਿਹਨੂੰ ਮਰਜ਼ੀ ਫੜਾ ਦੋ, ਰੇਸ ਦੇਣੀ ਉਹਨੇ ਭਜਾ ਲੈਣਾ, ਆਹ ਫੜਾਊਗਾ ਕਿਸੇ ਨੂੰ ਨਹੀਂ ਬਈ, ਪੈਕਅਪ ਚ ਨਹੀਂ, ਬਾਅਦ ਚੋਂ ਤਾਂ ਕਾਰ ਰਲੂਗੀ।
ਕਾਰ ਨੇੜੇ ਆਉਣ ਦਿੰਦਾ? ਹੂੰ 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 ਇੱਕ ਸੌ ਵੀਹ ਕਿਤੇ ਜਾ ਕੇ। ਹੂੰ।
ਹਾਂ, ਪੈਕਅਪ ਚ ਨਹੀਂ।
ਅੱਛਾ, ਇੱਕ ਤਾਂ ਆਹ ਆ, ਇਹ ਇਹ ਸੋਲਾਂ, ਇਹ ਇਹ ਟਰੈਕਟਰ ਨੂੰ ਕੀ ਕੀਤਾ ਫਿਰ?
ਇਹ ਸੋਲਾਂ ਮਾਡਲ ਆ, ਇਹ ਬਸ ਸ਼ੌਂਕ ਨੂੰ ਰੱਖਿਆ, ਇਹਨੂੰ ਕੁਛ ਨਹੀਂ ਕੀਤਾ, ਕੱਲਾ ਸਪਰਿੰਗ ਪਾਇਆ ਇਹ ਚ ਵੀਰੇ।
ਕੱਲ
ਪੰਪ ਦਾ
ਪੰਪ 'ਚ।
ਪੰਪ 'ਚ ਜਿੱਦਾਂ ਉਹ ਕਾਲੇ ਬੱਕਰੇ ਵਾਲਾ ਕਰਦਾ ਉਵੇਂ
ਹਾਂਜੀ ਹਾਂਜੀ ਉਵੇਂ।
ਹਾਂ, ਉਹ
ਤਲਜਿੰਦਰ ਹੁਣ ਵਾਲਾ ਹਿਸਾਬ ਆ।
ਹਾਂਜੀ, ਹਾਂ, ਆਪਾਂ ਜਾਣੀ ਵਾਹਵਾ ਟਾਈਮ ਦਾ ਪਾਇਆ ਹੋ ਗਏ, ਤਿੰਨ ਚਾਰ ਸਾਲ ਹੋ ਗਏ ਸਪਰਿੰਗ ਪਾਏ
ਉਹ ਬਾਈ ਉਹਨਾਂ ਨੇ ਉੱਥੋਂ, ਆਪਾਂ ਇੱਥੋਂ ਸਾਡੇ ਇੱਥੇ ਜਗਰਾਉਂ ਤੋਂ ਲੋਕਲ ਹੀ ਆਪਣਾ ਕੋਈ ਯਾਰ।
ਤਿੰਨ ਚਾਰ
ਹਾਂ, ਵਧੀਆ ਚੱਲਦਾ,
ਨੂੰ।
ਸਾਲ ਹੋ ਗਏ,
ਕੋਈ ਖਰਾਬੀ ਨਹੀਂ ਇਹ ਤੱਕ।
ਹਾਂ, ਨਹੀਂ
ਮੁੜ ਕੇ ਛੇੜਿਆ ਨਹੀਂ।
ਨਾ ਨਾ, ਕੋਈ ਛੇੜਿਆ
ਫੇਰ ਨਹੀਂ ਛੇੜਾ ਵੀਰੇ।
ਹਾਂ
ਯਾਨੀ ਕਿ ਜਿੱਦਾਂ ਕਹਿ ਦਿੰਦੇ ਵੀ ਸਪਰਿੰਗ ਭੰਨ ਤੋੜ ਕਰਦਾ
ਹਾਂਜੀ।
ਹੂੰ।
ਬਾਈ, ਹਾਈ ਕੋਈ ਭੰਨ ਤੋੜ ਨਹੀਂ ਕੀਤੀ। ਖੇਤੀ ਦਾ ਕੰਮ ਵੀ ਨਾਲ ਲੈਂਦੇ ਪੂਰਾ।
ਹੂੰ,
ਅੱਛਾ, ਖੇਤੀ ਦਾ ਕੰਮ ਇੱਥੋਂ ਲੈਨੇ ਆ?
ਹਾਂ, ਸਾਰਾ ਕੱਦੂ ਕੁੱਦੂ ਵੀ ਲਾਉਣਾ ਇਦਾਂ ਹੀ, ਕੱਦੂ ਵੀ ਇਦਾਂ ਹੀ ਕਰਨਾ ਇਹਦੇ।
ਇਹ ਤੋਂ ਲੈਨੇ ਵੀਰੇ, ਸਾਰਾ ਕੰਮ ਲੈਨੇ ਆ।
ਨਹੀਂ, ਆ ਮੂਹਰੇ ਆਹ ਟਾਇਰ ਪਾ ਕੇ ਬਦਲਨੇ ਆ
ਨਹੀਂ, ਟਾਇਰ ਬਦਲਣਾ ਇਕੱਲੇ, ਟਾਇਰ ਬਦਲਣਾ,
ਟਾਇਰ ਲਾ ਲੈਨੇ ਵੀਰੇ।
ਹੈਂ।
ਬਾਕੀ ਹੋਰ ਕੁਛ ਨਹੀਂ ਬਦਲਣਾ, ਇਕੱਲੇ ਟਾਇਰ ਬਦਲਣੇ।
ਪਰ ਇਹ ਆ, ਇਹ ਖੇਤੀ ਕਿੰਨੇ ਖੇਤਾਂ ਦੀ ਕਰਦੇ ਆ?
ਵੀਹ ਪੱਚੀ ਕਿੱਲੇ ਮਸਾਂ ਆ ਟਰੈਕਟਰ।
ਟਰੈਕਟਰ ਤਾਂ ਵੀ ਬਹੁਤ ਸਾਫ਼ ਆ, ਬਹੁਤ ਸਾਫ਼ ਆ।
ਸਾਂਭ ਸਾਂਭ ਤੇ ਗੱਲ ਹੁੰਦੀ ਬਾਕੀ ਆਪ ਨੂੰ।
ਹੂੰ
ਹੂੰ।
ਜੇ ਖੇਤ ਵੀ ਖੜਾਉਣਾ ਤਾਂ ਪਹਿਲਾਂ ਇਹ ਦੇਖਣਾ ਵੀ ਛਾਂ ਕਿੱਥੇ ਆ,
ਹੂੰ
ਹਾਂ ਹਾਂ, ਵਾਕਈ ਸਹੀ ਗੱਲ ਆ।
ਪਹਿਲਾਂ ਇਹ ਦੇਖਣਾ ਵੀ ਇਹ ਚੀਜ਼ ਜਿਹਨੂੰ ਸ਼ੌਂਕ ਆ ਉਹਨੇ ਦੇਖਣੀ ਆ।
ਹੂੰ
ਹੂੰ।
ਹੁਣ ਜਿਹਨੇ ਨਹੀਂ ਦੇਖਣਾ ਉਹਨੇ ਤਾਂ ਧੁੱਪੇ ਖੜਾਉਣਾ ਜਿੱਥੇ ਮਰਜ਼ੀ, ਪਰ ਪਹਿਲਾਂ ਇਹੀ ਦੇਖਦੇ ਵੀ ਛਾਂ ਕਿੱਥੇ, ਟਰੈਕਟਰ ਨੂੰ ਉੱਥੇ ਲਾਇਆ ਜਾਂਦਾ।
ਹੂੰ ਹੂੰ।
ਬਾਕੀ ਦੇਖ ਲਓ ਤੁਸੀਂ, ਸੋਲਾਂ ਮਾਡਲ ਆ ਕੇ ਤੋਂ ਲੀਕ ਦਿਖਾ ਦਿਓ ਟਰੈਕਟਰ।
ਵਿੱਕੀ ਵਿੱਕੀ ਉਰੇ ਆ, ਉਰੇ ਆ ਵਿੱਕੀ। ਹੈਂ, ਆ ਦੇ ਜਮਾ ਸਾਫ਼ ਆ, ਭੋਰਾ ਕਿਤੇ ਇੱਕ ਤੇਲ ਨਹੀਂ, ਕਿਤੇ ਕੁਛ ਨਹੀਂ।
ਹੂੰ, ਉਧਰ ਆਪਣੇ ਵਾਲੇ ਦੇ ਦੇਖ ਲਓ ਲਾ ਕੇ।
ਨਹੀਂ, ਉੱਥੇ ਔਖਾ ਯਾਰ, ਮੈਂ ਕੱਪੜੇ ਉਦਾਂ ਦੇ ਪਾਏ ਆ। ਹੈ ਨਹੀਂ, ਵਾਕਈ ਬਹੁਤ ਬਹੁਤ ਸਾਫ਼ ਟਰੈਕਟਰ ਆ ਯਾਰ।
ਦੇਖੋ,
ਹੈ
ਹੂੰ,
ਬਾਕੀ ਸਾਂਭ ਤੇ ਵੀਰੇ ਯਾਰ, ਬਾਕੀ ਆਪਾਂ ਕਿਸੇ ਨੂੰ ਦਿੰਦੇ ਵੀ ਨਹੀਂ ਟਰੈਕਟਰ।
ਹੂੰ।
ਹਾਂ,
ਇੰਪਲੀਮੈਂਟ ਕੀ ਕੀ ਪਾਉਣੇ ਆ ਮਗਰ?
ਇੰਪਲੀਮੈਂਟ ਜਿੱਦਾਂ ਹਲ ਸੁਹਾਗਾ ਹੋ ਗਿਆ ਤੇ
ਹਾਂ,
ਰੂਟਾਵੇਟਰ,
ਰੂਟਾਵੇਟਰ ਹੋ ਗਿਆ।
ਕਿੰਨਾ ਪਾਉਣੇ ਆ?
ਜਿੱਦਾਂ ਹਲ ਤਾਂ ਨਾਰਮਲੀ ਚੱਲਦੇ ਗਿਆਰਾਂ ਆਪਣੇ,
ਰੂਟਾਵੇਟਰ।
ਹਾਂ,
ਹੂੰ
ਗਿਆਰਾਂ ਹਲ ਤੇ ਰੂ ਰੂਟਾਵੇਟਰ ਹੋ ਗਿਆ ਅੱਠ ਅੱਠ ਕੁ ਫੁੱਟਾ
ਅੱਠ ਪਾਉਣੇ ਹੋ,
ਹੂੰ।
ਬਸ। ਇੱਧਰ ਤਵੀਆਂ ਵੀਹ ਤਵੀਆਂ ਬਸ, ਵੀ ਬਾਹਲਾ ਕੰਮ ਨਹੀਂ ਲੈਂਦੇ।
ਮਤਲਬ ਐ ਕਿ ਟਰੈਕ। ਆਹਾਂ
ਜਾਣੀ ਐ ਧੱਕਾ ਨਹੀਂ ਕੀਤਾ ਇਹਨਾਂ ਕਦੇ।
ਹੁਣ ਤੁਹਾਡੇ ਅੱਧੀ ਤਾਂ ਖੇਤੀ ਘੱਟ ਗਈ ਆਪਾਂ ਨੂੰ, ਕਿਉਂਕਿ ਸੁਪਰ ਸੀਡਰ ਨਾਲ ਵਜਾਉਣ ਲੱਗ ਗਏ।
ਹਾਂ। ਹੂੰ ਹੂੰ ਹੂੰ।
ਉਹ ਵੀ ਉਹਦੀ ਇਹਦੀ ਵੀ ਘੱਟ ਗਈ ਖੇਤੀ। ਉਹ ਸੀਜ਼ਨ ਤਾਂ ਹੁਣ ਇਹ ਲਾਉਂਦੇ ਹੀ ਨਹੀਂ ਇਹਨਾਂ। ਝੋਨਾ ਵੱਢ ਕੇ ਹੁਣ ਸਿੱਧਾ ਸੁਪਰ ਸੀਡਰ ਨਾਲ ਵਜਾ ਦਈਦਾ।
ਹਾਂ,
ਉਹ ਵੀ ਇੱਕ ਸੀਜ਼ਨ ਕੱਟਿਆ ਗਿਆ। ਝੋਨਾ ਹੀ ਆ ਇਕੱਲਾ, ਝੋਨਾ ਲਾਉਂਦੇ ਆ ਬਸ ਇਹਨਾਂ, ਜਾਂ ਟਰਾਲੀ ਟਰੂਲੀ ਢਾ ਲੈਂਦੇ
ਬਸ।
ਹੂੰ ਹੂੰ
ਮੰਡੀ ਮੁੰਡੀ ਨੂੰ।
ਹੂੰ ਹੂੰ। ਨਹੀਂ, ਬਹੁਤ ਬਹੁਤ ਜ਼ਿਆਦਾ ਸਾਂਭਿਆ ਹੋਇਆ ਟਰੈਕਟਰ ਆ ਯਾਰ ਤੁਹਾਡਾ।
ਹੂੰ।
ਬਾਕੀ ਹਜੇ ਤੁਸੀਂ ਆ ਆਨੰਦਪੁਰ ਜਾਣ ਤੋਂ ਹੀ ਪਵਾਇਆ ਸਾਰਾ ਕੁਝ, ਦੋ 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 ਕੁ ਲੱਖ ਰੁਪਇਆ ਲਾਇਆ ਤੇ ਉਹ ਵੀ ਇੱਕ ਜਿੱਦਾਂ ਟਾਇਰ ਤਾਂ ਸਾਡੇ ਪਹਿਲਾਂ ਪਵਾ ਲਏ ਸੀ ਸੀ ਇਹ ਆਪਣੇ ਉੱਥੇ ਸਮਰਾਲੇ ਤੋਂ ਲੈ ਕੇ ਆਏ ਸੀਗੇ ਤੇ ਹਾਂਜੀ, ਐਮ ਆਰ ਐਲ
ਹੈ, ਉਹ ਦੋ ਲੱਖ, ਉਹ ਦੋ ਲੱਖ ਚ ਕੀ ਕੀ ਲੱਗਾ? ਅੱਛਾ ਅੱਛਾ, ਇਹ ਐਮ ਆਰ ਐਲ ਦੇ ਆ?
ਹਾਂਜੀ,
ਦੇ।
ਅੱਛਾ, ਹਾਂ
ਤੇ ਜਿੱਦਾਂ ਮਗਰਲੇ ਟਾਇਰ ਪਵਾਏ, ਸੱਠ ਹਜ਼ਾਰ ਦੀ ਜੋੜੀ ਇਹ ਪਵਾਈ, ਤੇ ਘੱਟੋ ਘੱਟ ਲੱਖ ਦੇ ਪਲੱਸ ਆ ਸਾਰਾ ਲੱਲਾ ਭੱਬਾ ਲੱਗ ਗਿਆ ਇੱਥੇ।
ਹਾਂ।
ਸਿਸਟਮ
ਸਿਸਟਮ ਜੇ ਤੇ ਹਨਾ।
ਹਾਂਜੀ,
ਹਾਂ
ਜਾਣੀ ਆਏ ਆ ਵੀਰੇ, ਆਪਣੇ ਏਰੀਏ 'ਚ ਇਹ ਜੇ ਸਿਸਟਮ ਲੱਗਾ ਨਹੀਂ ਕਿਸੇ ਦੇ,
ਤੇ ਯਾਨੀ ਕਿ ਹਾਂ,
ਹੈਂ।
ਆਹ ਸਿਸਟਮ ਇਹ ਜਿਹਾ ਲੱਗਾ ਨਹੀਂ, ਜਾਣੀ ਆਪਣੇ ਦੂਜੇ ਲਾਉਂਦੇ ਸਾਰੇ ਵੀ ਦੇਸੀ ਹੁੰਦੇ ਜਿਹੜੇ।
ਜਿੱਦਾਂ ਦੇਸੀ ਨਹੀਂ ਹੁੰਦੇ ਜਿਹੜੇ, ਜਿਹਦੇ ਜੌਲ ਹੋ ਗਿਆ, ਕੁੱਕੀ ਲਾਉਂਦੇ ਆ, ਉਹ ਚੀਜ਼ਾਂ ਚੱਲਦੀਆਂ ਆਪਣੇ।
ਅੱਛਾ ਅੱਛਾ, ਉਰੇ ਉਰੇ ਉਹ ਵਾਲਾ ਰਿਵਾਜ ਆ।
ਹਾਂਜੀ, ਅਸੀਂ ਥੋੜ੍ਹਾ ਸੋਚਿਆ ਵੀ ਕੋਈ ਡਿਫਰੈਂਟ ਕਰੀਏ, ਵੀ ਉਹ ਤਾਂ ਸਾਰੇ
ਹਾਂ, ਉਹ ਲਵਾਉਂਦੇ।
ਇਹ ਥੋੜਾ ਦੁਆਬੇ ਵਾਲੇ ਵਾਲਾ
ਲਾਉਂਦੇ ਆ। ਹਾਂ,
ਹਾਂ ਹਾਂ,
ਟੱਚ ਜਿਹਾ ਹੈ ਨਾ, ਉਹ ਕੰਪਨੀ ਦੇ ਬੂਫਰ ਲਾਉਣੇ।
ਵਧੀਆ ਉਹ ਵੀ ਆ, ਵਧੀਆ ਉਹ ਮਾੜੇ ਸਾਡੇ ਇਹਦੇ ਵੀ ਲੱਗਾ ਸੀਗਾ, ਉਹ ਪਿਆ ਹਜੇ ਵੀ ਵਧੀਆ ਉਹ ਵੀ ਆ, ਪਰ ਅਸੀਂ ਕਿਹਾ ਥੋੜ੍ਹਾ
ਹਾਂ। ਹੂੰ ਹੂੰ। ਪਰ ਇਹ 'ਚ ਤੇ ਉਹ 'ਚ ਫਰਕ ਕੀ ਆ? ਕੋਈ ਕੁਆਲਿਟੀ ਦਾ ਫਰਕ ਆ ਆਵਾਜ਼ ਦਾ?
ਇਹਦੀ ਕੁਆਲਿਟੀ ਬਹੁਤ ਵਧੀਆ ਵੀਰੇ ਬੇਸ ਦੀ।
ਹਾਂ ਕੁਆਲਿਟੀ।
ਹਾਂ
ਇਹਦਾ ਆਏ ਆ ਫਿਰ ਇੱਕ ਰਿਪੇਅਰ ਬਹੁਤ ਘੱਟ ਆ, ਔਰ ਪਾਣੀ ਪੂਣੀ ਛੇਤੀ ਪੈ ਜਾਂਦਾ ਉਹ 'ਚ।
ਹਾਂ। ਅੱਛਾ।
ਹਾਂਜੀ, ਜਾਣੀ ਜਿੱਥੇ ਤਾਈਂ ਆਪਣਾ ਦੋਵੇਂ ਦੇਖੇ ਚਲਾ ਕੇ।
ਹੂੰ ਹੂੰ।
ਬਾਕੀ ਆਪਾਂ ਨੂੰ ਬੇਸ ਮੈਟਰ ਨਹੀਂ ਕਰਦੀ, ਮੈਟਰ ਇਹ ਕਰਦਾ ਵੀ ਟਰੈਕਟਰ ਖੜਾ ਜਚਣਾ ਚਾਹੀਦਾ।
ਹੂੰ
ਨਹੀਂ, ਖੜਾ ਤਾਂ ਬਹੁਤ ਸੋਹਣਾ ਲੱਗਦਾ ਟਰੈਕਟਰ।
ਹਾਂ, ਕਿਉਂਕਿ ਹੁਣ ਅਸੀਂ ਇੱਧਰ ਗਏ ਆ ਆਪਦੇ ਏਰੀਏ 'ਚ ਵਿਸਾਖੀ ਤੇ,
ਹੂੰ
ਹੂੰ
ਲੋਕੀ ਇਹ ਪੁੱਛਦੇ ਸੀ ਸਾਨੂੰ ਵੀ ਦੁਆਬੇ ਤੋਂ ਆਏ ਆ। ਸਾਨੂੰ ਇਹ
ਹੂੰ।
ਹੂੰ।
ਨਹੀਂ ਪੁੱਛਿਆ ਵੀ ਤੁਸੀਂ ਸਾਡੇ ਏਰੀਏ ਦੇ, ਸਾਨੂੰ ਸਾਰਿਆਂ ਨੇ ਇਹੀ ਪੁੱਛਿਆ ਵੀ ਦੁਆਬੇ ਤੋਂ ਆਇਆ ਲੱਗਦਾ ਟਰੈਕਟਰ।
<laughs>
ਕਿਉਂਕਿ ਇਹ ਇਹ ਟਰੈਕਟਰ ਰੰਗ ਵੀ ਦੁਆਬੇ ਵਾਲਿਆਂ ਦਾ ਆ,
ਹਾਂਜੀ
ਹਾਂ
ਸਿਸਟਮ ਵੀ ਥੋੜਾ ਉਹੋ ਜਿਹਾ ਆ।
ਹਾਂਜੀ, ਅਸੀਂ ਸ਼ੁਰੂ ਤੋਂ ਸੱਠ ਹੀ ਰੱਖਿਆ।
ਅੱਛਾ,
ਸੱਠ ਨਾਲ ਤੇ ਉਹ ਇੱਕ ਤਾਂ ਐਵਰੇਜ ਵੀ ਵਧੀਆ ਵਾ,
ਹਾਂ,
ਹੂੰ
ਉਦਾਂ ਜੋ ਮਰਜ਼ੀ ਪਾਈ ਚੱਲੋ, ਕਦੇ ਜਵਾਬ ਵੀ ਨਹੀਂ ਦਿੱਤਾ ਇਹਨੇ ਵੀ।
ਨਹੀਂ ਜੇ ਤਾਂ ਗੇਅਰ ਕੰਨੀ ਕੋਈ ਨਾ ਝਾਕੂਗਾ ਨਾ, ਦੂਰੋਂ ਐਂ ਲੱਗਦਾ ਟਰੈਕਟਰ ਨਵਾਂ ਆ,
ਹਾਂਜੀ
ਹੂੰ
ਹਨਾ?
ਹਾਂਜੀ।
ਵਾਕਈ ਬਹੁਤ ਸਾਫ ਸੁਥਰਾ ਟਰੈਕਟਰ ਆ ਬਈ। ਤੇ ਇਹ ਟਰੈਕਟਰ ਜਿਹੜਾ ਆ ਤੇ ਸਿਸਟਮ ਜਿਹੜਾ ਕਿਹਨੇ ਲਾਇਆ ਇਹਦਾ?
ਤੇ ਆਪਣਾ ਕਰਨ ਬਲੌਗਸ ਮੁੰਡਾ, ਹਾਂਜੀ, ਐਸ
ਬਾਈ ਪਹਿਲਾਂ ਯੂਟਿਊਬਰ ਸੀ ਨਾ ਉਹ ਵੀ।
ਹੂੰ
ਪੀ ਆਡੀਓ ਹੁਣ ਉਹਦਾ ਹੈਗਾ ਪੇਜ ਬਣਾਇਆ ਹੋਇਆ,
ਚੈਨਲ,
ਅੱਛਾ,
ਉਹ
ਹਾਂ ਪੇਜ ਆ।
Instagram ਤੇ ਹਨਾ?
page ਬਣਾਇਆ। ਹਾਂਜੀ ਹਾਂਜੀ,
ਹੂੰ
ਹਾਂ
ਬਹੁਤ ਵਧੀਆ ਸੁਭਾਅ ਉਹਦਾ ਉਹ ਮੁੰਡੇ ਦਾ।
ਹਾਂ। ਵੈਸੇ ਬਈ ਇਹਨੂੰ ਜਦੋਂ ਹੁਣ ਤਲਜਿੰਦਰ ਹੁਣੀ ਤਾਂ ਚਲੋ ਮੈਨੂੰ ਪਤਾ, ਉਹ ਤਾਂ ਸਪਰਿੰਗ ਸਪਰੁੰਗ ਵਾਲਾ ਪੰਗਾ ਪੰਗਾ ਲੈਂਦੇ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਸਪਰਿੰਗ ਪਾਉਣ ਨਾਲ ਫਰਕ ਕੀ ਪਿਆ ਟਰੈਕਟਰ ਨੂੰ?
ਇਹਦਾ ਐ ਵੀਰੇ ਪਾਵਰ ਬਹੁਤ ਵਧੀਆ।
ਸਪਰਿੰਗ ਹਾਂ, ਜਿੱਦਾਂ ਅਗਰ ਚੱਕਰ ਡ੍ਰੌਪ ਕਰ ਜਾਂਦੇ ਥੋੜੇ
ਹਾਂ
ਕਿੰਨੇ ਤੋੜਦਾ ਹੋਊਗਾ ਜਦੋਂ ਮੰਨ ਲਓ ਅੱਠ ਫੁੱਟਾ ਮਗਰ ਪਾਇਆ?
ਵੀ ਤੋੜ ਜਾਂਦੇ, ਨਾਰਮਲ ਹੀ ਸੀ, ਤੇਲ ਵੀ ਨਹੀਂ ਖੁੱਲਿਆ ਸੀ ਸਪਰਿੰਗ ਤੋਂ ਪਹਿਲਾਂ।
ਹੂੰ, ਅੱਛਾ। ਹੂੰ ਹੂੰ,
ਉਹ ਵੀ ਪਵਾਉਣਾ ਨਹੀਂ ਸੀ ਵੀ ਮਾੜੀ ਮੋਟੀ ਕੋਈ ਸੀਗੇ ਬੰਦੇ ਸਾਡੇ ਤੇ ਥੋੜ੍ਹਾ ਚੱਲਦੀ ਸੀ ਕੋਈ ਮਾੜਾ, ਅਸੀਂ ਤਾਂ ਸਿਰਫ ਸਪਰਿੰਗ ਪਾਇਆ ਸੀ, ਪਰ ਫੇਰ ਵੀ ਬਾਬੇ ਦੀ ਮਿਹਰ ਇਹਨਾਂ ਨੇ ਲੱਗਣ ਨਹੀਂ ਦਿੱਤਾ ਉਹਨਾਂ ਨੂੰ ਭਜਾਉਣ 'ਚ।
ਅੱਛਾ। ਹੂੰ ਹੂੰ। ਨਹੀਂ, ਸਪਰਿੰਗ ਪਾ ਕੇ ਨਾਰਮਲੀ ਮੁੰਡੇ ਸਪਰਿੰਗ ਤਾਂ ਪਾਉਂਦੇ ਹੁੰਦੇ ਕਿ ਟਰੈਕਟਰ ਦਾ ਥੋੜਾ ਜਿਹਾ ਜਾਨ ਵੱਧ ਜੇ, ਚੱਕਰ ਚੁੱਕਰ ਨਾ ਤੋੜੇ, ਹਨਾ?
ਹੂੰ
ਕਿ
ਅਸੀਂ ਵੀ ਉਹ ਉੱਦਾਂ ਹੀ ਪਾਇਆ ਸੀਗਾ ਵੀ
ਨਹੀਂ ਪਰ ਆਏ ਆ ਨਾ ਸਪਰਿੰਗ ਪਾ ਕੇ ਚੱਕਰ ਵੱਜ ਨੇ, ਇਹ ਪਿੱਛੋਂ ਹਾਈ ਸਪੀਡ ਆ ਇਹ,
ਹਾਂ,
ਗੇਰਾਂ 'ਚ।
ਤੇ ਸਪੀਡ ਬਹੁਤ ਵੱਧ ਜਾਂਦੀ, ਜਾਣੀ ਪਝੱਤਰ ਨੇੜ ਹੋ ਜਾਂਦੀ ਇਹਦੀ।
ਅੱਛਾ। ਨਹੀਂ, ਸੱਤਰ ਪਝੱਤਰ ਤੇ ਇਹ ਸਪਰਿੰਗ ਪਾ ਕੇ ਲੱਗਦਾ,
ਹਾਂਜੀ, ਵੀਡੀਓ ਦਿਖਾ ਦਾਂਗੇ।
ਜਾਂਦਾ ਜਾਂਦਾ
ਕੱਲੀ ਸਪਰਿੰਗ ਪਾਇਆ,
ਸਪਰਿੰਗ ਪਾਏ ਤੇ ਸੱਤਰ ਪਝੱਤਰ ਜਾਂਦਾ।
ਹਾਂ
ਟਾਇਰ ਕਿਹੜੇ
ਟਾਇਰ ਟਾਇਰ ਮੂਹਰੇ ਵੀ ਆ, ਮਗਰ ਵੀ ਆ।
ਟਾਇਰ ਆਹੀ।
ਮਗਰ ਵੀ ਆਹੀ?
ਹਾਂਜੀ, ਪਹਿਲਾਂ ਦੂਜੇ ਪਾਏ ਹੁੰਦੇ ਸੀਗੇ ਆਪਣੇ ਨਾਰਮਲ ਜਿਹੜੇ ਏਜੰਸੀ ਲਾਉਂਦੇ ਆ, ਉਹ
ਹਾਂਜੀ,
ਹਾਂ, ਤਾਂ ਜੇ ਇਹਨੂੰ ਚੌਦਾਂ ਚੂਦਾ ਪਾ ਦੋ ਫਿਰ?
ਜ਼ਿਆਦਾ ਘਸੇ ਹੋਏ ਆ। ਚੌਦਾਂ ਹੀ ਆ ਜੀ, ਇਹਨੂੰ ਚੌਦਾਂ ਹੀ ਆਉਂਦੇ ਆ, ਆਹ ਚੌਦਾਂ ਹੀ ਆ।
ਹੈਂ, ਹਾਂ, ਤੇ ਫਿਰ ਜੇ ਇਹ ਤੋਂ ਵੀ ਛੋਟਾ ਸਾਈਜ਼ ਪਾ ਦਈਏ
ਫਿਰ ਉਹ ਘੱਟ ਭੱਜੂ।
ਘੱਟ ਭੱਜੂਗਾ?
ਕਿਉਂਕਿ ਐ ਇਹਦਾ ਰੇਸ ਹੀ ਗੇੜੀ ਵਧਾਏ ਹੋਏ ਆ ਵੀ ਪਿੱਛੋਂ ਨਹੀਂ ਹਾਈ ਸਪੀਡ ਕੀਤਾ ਹੋਇਆ ਬਾਹਲਾ, ਰੀਜਨਲ ਆ ਮਗਰ ਉਹਦਾ ਗੇਅਰ ਗੂਰ ਸਾਰਾ ਜਿਵੇਂ ਏਜੰਸੀ ਦਿੰਦੀ ਆ।
ਹਾਂ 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 ਹਾਂ। ਹੂੰ, ਡਰਾਈਵਰ ਉਹਦੀ ਵਿੰਗੀ ਆ, ਇਹਦੀ ਸਹੀ ਆ।
ਬਸ ਲਿਆ ਹੀ ਨਹੀਂ ਕੋਈ ਅੱਜ ਪੰਗਾ ਜੇ ਇਹਨਾਂ
ਹੈਂ,
ਇਹਦੇ ਨਾਲ ਜਾਣੀ ਆਏ ਆ ਧੱਕਾ ਕੀਤਾ ਨਹੀਂ, ਤੁਸੀਂ ਦੇਖ ਲਓ
ਡਰਾਈਵਰ ਡਰੂਵਰ ਵਾਲਾ।
ਹਾਂ,
ਟਰੈਕਟਰ ਦੀ ਹਾਲਤ, ਕਿਸੇ ਨੂੰ ਊਂ ਪੁੱਛ ਲਓ ਖੜੇ ਨੂੰ।
ਆ ਟਾਇਰ ਵੀ ਘਸੇ ਨਹੀਂ ਸੀ, ਥੋੜੇ ਦਿਨ ਪਹਿਲਾਂ ਟੋਚਨ ਪਾਇਆ ਤਾਂ ਕਰਕੇ ਘਸ ਘੁਸ ਗਏ ਮਾੜੇ ਜਿਹੇ।
ਹੂੰ।
ਹੂੰ
ਪਹਿਲੀ ਵਾਰੀ ਪੰਗਾ ਲਿਆ ਟੋਚਨ ਵਾਲਾ ਇਹਨਾਂ।
ਨਹੀਂ ਟੋਚਨ ਪਾਉਂਦੇ ਰਹੇ ਪਹਿਲਾਂ ਟਾਇਰ ਦੂਜੇ, ਹੁਣ ਪਾਉਣ ਨੂੰ ਜੀ ਨਹੀਂ ਕਰਦਾ ਨਵੇਂ ਟਾਇਰਾਂ ਨੂੰ ਪਾਉਣ ਨੂੰ ਜੀ ਨਹੀਂ ਕਰਦਾ ਹਜੇ।
ਹਾਂ ਹਾਂ। ਇਹ ਰੇਡ ਇਹ ਰੇਡੀਅਲ ਆ?
ਰੇੜੀ ਵਾਲਾ।
ਹਾਂਜੀ, ਪਹਿਲਾਂ ਦੂਜੇ ਪਾਏ ਸੀ ਰੀਜਨਲ ਜਿਹੜੇ ਏਜੰਸੀ ਲਾਉਂਦੇ ਆ, ਤੇ ਉਹ ਘਸਾ ਘਸੂ ਲੈਂਦੇ ਸੀ, ਚੱਲ ਵੀ ਹੁਣ ਘਸੇ ਹੋਏ ਆ।
ਅੱਛਾ।
ਪਰ
ਹੂੰ
ਹੂੰ।
ਹੁਣ ਜਦੋਂ ਦਾ ਉਦਣ ਲੈ ਲਿਆ ਪੰਗਾ, ਹੁਣ ਲੈਂਦੇ ਨਹੀਂ, ਟਾਇਰ ਘਸਦੇ ਆ, ਥੋੜਾ ਦਿਲ ਜਿਹਾ ਕਰਦਾ, ਪੈਸੇ ਲੱਗੇ ਨਾ ਹੁੰਦਾ ਬੰਦੇ ਨੂੰ।
ਹੂੰ ਹਾਂ
ਹਾਂ ਹਾਂ।
ਬਾਕੀ ਆਪਾਂ ਕਿਹੜਾ ਕਿਸੇ ਨਾਲ ਕੰਪੀਟੀਸ਼ਨ, ਆਪਣਾ ਸਿਰਫ ਸ਼ੋਅ ਨੂੰ ਰੱਖਿਆ ਵੀ ਸੋਹਣਾ ਲੱਗੇ ਟਰੈਕਟਰ ਖੜਾ।
ਹੂੰ
ਘੰਟੇ ਘੁੰਟੇ ਗਿਣੇ ਟਰੈਕਟਰ ਦੇ ਮੀਟਰ ਤੇ ਕਿੰਨੇ ਘੰਟੇ ਚੱਲ ਗਿਆ ਕਿ ਹੈ?
ਘੰਟੇ ਤਾਂ ਬਹੁਤ ਥੋੜੇ ਚੱਲਿਆ, ਜਿੱਦਾਂ ਕਿੰਨਾ ਘੰਟੇ ਚੱਲਿਆ ਇਹ, ਢਾਈ ਸੌ ਘੰਟਾ ਮਸਾਂ, ਸੋਲਾਂ ਮਾਡਲ।
ਬਹੁਤ ਥੋੜੇ ਚੱਲਿਆ ਬਾਈ, ਮੈਨੂੰ ਲੱਗਦਾ ਮਸਾਂ ਹੀ ਸਤਾਈ ਸੌ ਸੋਲਾਂ ਮਾਡਲ ਆ।
ਸਤਾਈ ਸੌ ਘੰਟਾ। ਹੂੰ।
ਜਿੱਦਾਂ ਆਪਾਂ ਵੀ ਬਹੁਤ ਘੱਟ ਇਹ ਤੋਂ ਕੰਮ ਲਿਆ ਵੀ ਉੱਦਾਂ ਹੀ ਸਿਰਫ ਸੀਜ਼ਨ ਤੇ ਕੰਮ ਲੈਂਦੇ, ਹੋਰ ਕੋਈ ਕੰਮ ਨਹੀਂ ਲੈਂਦੇ।
ਫਿਰ ਬਾਕੀ ਬਾਕੀ ਟਾਈਮ ਹੋਰ ਟਰੈਕਟਰ ਵਰਤਦੇ ਹੋ ਫਿਰ?
ਨਹੀਂ ਕੋਈ ਆਪਾਂ ਨੂੰ ਨਾਰਮਲ ਆਪਾਂ ਖੇਤੀ ਝੋਨਾ, ਕਣਕ ਝੋਨਾ,
ਨਹੀਂ ਲੋੜ ਹੀ ਨਹੀਂ ਪੈਂਦੀ ਬਾਈ।
ਕਣਕ ਝੋਨਾ ਬਸ।
ਹੂੰ
ਹਾਂ ਹਾਂ, ਬਾਕੀ ਖੜਾ ਰਹਿਣਾ ਟਰੈਕਟਰ,
ਹਾਂਜੀ, ਉਹ ਤੋਂ ਇਲਾਵਾ ਆਪਾਂ ਕੋਲ ਲਾਉਂਦੇ। ਹਾਂਜੀ
ਖੜਾ ਰਹਿਣਾ।
ਮੇਲੇ ਤੇ ਜਾਣਾ।
ਹਾਂ, ਮੇਲੇ ਦੇ ਜਿੱਦਾਂ ਅਨੰਦਪੁਰ ਸਾਹਿਬ ਹੋ ਗਿਆ, ਸਾਡੇ ਇੱਥੇ ਨੇੜੇ ਨਾਨਕਸਰ ਬਾਬਾ ਨਾਨਕ ਸਿੰਘ ਜੀ ਬਰਸ਼ੀ,
ਹੂੰ
ਹਾਂ ਹਾਂ।
ਉੱਥੇ ਲੈ ਜਾਈਦਾ ਸ਼ੌਂਕ ਨੂੰ ਗੇੜਾ ਗੂੜਾ ਲਾਉਣ, ਉੱਦਾਂ ਨਹੀਂ ਕੁਛ ਕੰਮ ਲੈਂਦੇ ਤੋਂ।
ਹੂੰ ਹੂੰ। ਵਧੀਆ ਯਾਰ, ਵਧੀਆ।
ਵੀ ਸਾਨੂੰ ਹਜੇ ਤੱਕ ਇੱਕ ਪਰਸੈਂਟ ਚਾਬੀ ਲਾਉਣ ਦੀ ਲੋੜ ਨਹੀਂ ਪਈ ਸੋਲਾਂ ਮਾਡਲ ਟਰੈਕਟਰ ਦਾ
ਹੂੰ ਕੱਲੀ ਸਰਵਿਸ ਹੁੰਦੀ ਵੀਰੇ,
ਹੂੰ।
ਸਰ।
ਹੂੰ
ਕੱਲੀ।
ਸਰਵਿਸ ਤੋਂ ਇਲਾਵਾ ਇਹਨੇ ਐਵੇਂ ਝੂਠ ਬੋਲਣ ਨੂੰ ਬਹੁਤ ਬੋਲੀ ਜਾਵਾਂਗੇ,
ਹੂੰ
ਹੂੰ
ਪਰ ਚਾਬੀ ਨਹੀਂ ਲੱਗੀ। ਉਹ ਚੱਲ ਪੰਪ ਦੀ ਆਪ ਛੇੜਖਾਨੀ ਕੀਤੀ ਆ, ਇਹਨੇ ਨਹੀਂ ਕਦੇ ਕਿਹਾ ਵੀ ਮੇਰੇ ਚਾਬੀ ਲਾ ਲਓ।
ਹੂੰ
ਆਹਾ
ਹਾਂ, ਬਾਕੀ ਆਪਾਂ ਮੇਨਟੇਨ ਕਰੀ ਜਾਂਦੇ ਜਿੱਦਾਂ ਮਾੜੀ ਮੋਟੀ ਕੋਈ ਚੀਜ਼ ਹੁੰਦੀ ਆ, ਪਰ ਪਹਿਲੀ ਗੱਲ ਤਾਂ ਕੁਝ ਕੱਢਦਾ ਨਹੀਂ ਕੰਮ ਇਹ।
ਹੂੰ ਚਲ ਐ ਹੁਣ ਜਦੋਂ ਅਗਲਾ ਟਰੈਕਟਰ ਲੈਣਾ, ਕਿਹੜਾ ਲੈਣਾ ਹੋਊਗਾ ਫਿਰ?
ਅਗਲਾ ਫਾਰਮ ਟਰੈਕ ਹੀ ਲਵਾਂਗੇ ਜਾਂ ਹੋਲੈਂਡ।
ਫੇਰ ਫਾਰਮ ਜਾਂ ਹੋਲੈਂਡ?
ਹਾਂ, ਪਰ ਇਰਾਦਾ ਤਾਂ ਇਹੀ ਹੈ ਵੀ ਜਦੋਂ ਵੀ ਲਵਾਂਗੇ ਹੁਣ ਹੋਲੈਂਡ ਲਵਾਂਗੇ, ਉਹ ਸਿਰਫ ਭਜਾਉਣ ਨੂੰ।
ਹਾਂ ਚਲ ਐ ਹੁਣ ਦੋਨੋਂ ਜਾਣੇ ਖੜੇ ਆ, special edition ਹੋਲੈਂਡ ਖੜਾ ਉਧਰ, ਇੱਧਰ ਫਾਰਮ ਖੜੇ ਆ। ਦੋਨਾਂ ਦੇ ਵਿੱਚੋਂ ਐ ਦੱਸਣਾ ਕਿ ਬਈ ਉਹ ਕਿਹੜੇ ਕੰਮ ਨੂੰ ਸਿਰਾ ਤਾਂ ਆਹ ਕਿਹੜੇ ਕੰਮ ਨੂੰ ਸਿਰਾ।
ਨੇ ਕੰਮ ਦਾ ਵਰਤ
ਵਰਤ ਕੇ ਦੋਨੋਂ ਦੇਖ ਲੈ, ਵਰਤ
ਹਾਂ, ਵਰਤ ਕੇ ਦੇਖ ਲਓ।
ਵਰਤਿਆ ਦੇਖਿਆ, ਟਰੈਕਟਰ ਵੀ ਦੋਵੇਂ ਆਪਣੇ
ਵਰਤ ਹਨਾ। ਹਾਂ
ਜਿੱਦਾਂ ਉਹ ਆ,
ਹੀ ਆ।
ਹਾਂ ਹਾਂ
ਉਹਨੂੰ ਏਜੰਸੀ ਵੱਲੋਂ ਟਰਬੋ ਆਉਂਦਾ, ਉਹ ਚੱਕਰ ਚੁੱਕਰ ਡਰੋਪ ਨਹੀਂ ਕਰਦਾ ਜਮਾਂ ਵੀ।
ਹੂੰ
ਹਾਂ
ਜਾਣੀ ਉਹਦੀ ਹਾਰਸ ਪਾਵਰ ਵੀ ਵੱਧ ਆ ਨਾ, ਫਿਰ ਪਚਵੰਜਾ ਹਾਰਸ ਪਾਵਰ ਚ ਆ ਜਾਂਦਾ, ਪੰਜਾਹ ਚ।
ਚੱਲ ਇਹ ਛੋਟਾ ਵਾ, ਇਹ ਥੋੜ੍ਹਾ ਮਰ ਮੁਰ ਜਾਂਦਾ। ਹਾਂ ਹਾਂ, ਜੇ ਪੰਪ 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 ਕਰਾ ਕੇ ਟਰਬੋ ਟਰਬੋ ਲਾ ਕੇ ਫਿਰ ਤਾਂ ਇਹ ਵੀ ਬਹੁਤ ਵਧੀਆ ਚੱਲਦਾ।
ਹੂੰ
ਹਾਂ, ਫਿਰ ਤਾਂ ਬਹੁਤ ਸੋਹਣਾ ਚੱਲਦਾ।
ਬਰੋਬਰ ਚੱਲਦਾ ਇਹ।
ਆਪਣੇ ਕੋਲ ਆਪਣੇ ਕੋਲ ਕੀਤਾ ਨਹੀਂ ਨਾ ਅਜੇ,
ਹਾਂ, ਵਧੀਆ ਚੱਲਦਾ ਜਾਣੀ।
ਹੂੰ
ਹੂੰ
ਸਰ ਪੰਪ ਕੀਤਾ, ਪੰਪ ਨਾਲ ਇੰਨਾ ਫਰਕ ਨਹੀਂ, ਉਹ ਸਪਰਿੰਗ ਨਾਲ ਇੰਨਾ ਫਰਕ ਨਹੀਂ ਪੈਂਦਾ ਵੀ ਉਹਦੇ ਬਰੋਬਰ ਚੱਲ ਜੂ
ਹੂੰ
ਹੂੰ
ਹਾਂ, ਫਿਰ ਵੀ ਉਹ ਤੋਂ ਹੈਗਾ ਥੱਲੇ ਹੀ ਆ ਸਪਰਿੰਗ ਪਾ ਕੇ ਵੀ।
ਉਹ। ਹਾਂ, ਉਹ ਤੋਂ ਥੱਲੇ।
ਹੂੰ ਜਾਣੀ ਆਏ ਆ ਵੀਰੇ
ਇਹ 'ਚ ਕੋਈ ਆਪਾਂ ਇਹ 'ਚ ਝੂਠ ਕੋਈ ਗੱਲ ਨਹੀਂ, ਕੋਈ ਵਾਸਤਾ ਨਹੀਂ।
ਹਾਂ
ਵੀ ਉਹ ਫਿਰ ਵੀ ਥੋੜੇ ਵੱਡੇ ਕੈਟੇਗਰੀ 'ਚ ਟਰੈਕਟਰ ਆਉਂਦਾ ਉਹ, ਇਹ ਨਿੱਕਿਆਂ ਜਾਂ।
ਹਾਂ, ਬਰੋਬਰ ਸੱਠ ਪਚਵੰਜਾ ਖੜਾ ਕਰਨਾ ਪੈਣਾ।
ਸੱਠ ਪੰਜਵੰਜਾ ਆਪਾਂ ਕਦੇ ਚਲਾਇਆ ਨਹੀਂ,
ਹਾਂ
ਹੂੰ ਆਹਾਂ
ਐਵੇਂ ਝੂਠ ਬੋਲਣ ਨੂੰ ਬੋਲੀ ਜਾਵਾਂਗੇ।
ਹੂੰ ਹਾਂ ਕਵਾਂਗੇ, ਫੇਰ ਕਵਾਂਗੇ,
ਜੇ ਚਲਾਵਾਂਗੇ ਤਾਂ ਆਪਾਂ ਆਪ ਵਰਤਾਂਗੇ, ਫਿਰ ਪਤਾ ਲੱਗੂ।
ਹਾਂ
ਜਾਣੀ ਆਹ ਦੋਵਾਂ ਦਾ ਅਸੀਂ ਤੁਹਾਨੂੰ ਦੱਸ ਸਕਦੇ ਹਾਂ।
ਆਹਾਂ ਤੇ ਇਹ ਪ੍ਰੋਪਰ ਬਾਹਲੇ ਟਰੈਕਟਰ ਹੈ।
ਹੂੰ
ਹਾਂਜੀ
ਹਾਂਜੀ।
ਚੱਲ ਐ ਚੱਲ ਆਹ ਤਾਂ ਟਰੈਕਟਰ ਆ ਜੱਟਾ। ਉਹ ਇੱਕ ਤੇਰੀ ਪਹਿਲਾਂ ਪਹਿਲਾਂ ਤਾਂ ਮੈਨੂੰ ਨਾ ਇਹਨੇ ਵੀਰੇ ਨੇ, ਬੋਬੀ ਨੇ ਮੈਨੂੰ ਭੇਜੀ ਸੀ ਗੱਡੀ ਦੀ ਫੋਟੋ ਹੈ।
ਹਾਂਜੀ ਹਾਂਜੀ
ਉਹ ਯਾਰ ਗੱਡੀ ਇਹ ਤਾਂ ਬੰਦ ਹੋਈ ਨੂੰ ਕਿੰਨੇ ਸਾਲ ਹੋ ਗਏ ਆ?
ਇਹ ਜਦੋਂ ਬੰਦ ਹੋਈ ਉਹ ਮਾਡਲ ਆ, ਇਹ ਜਦੋਂ ਬੰਦ ਹੋਈ ਹੈ ਉਹ ਮਾਡਲ ਆ, ਸਤਾਰਾਂ ਮਾਡਲ ਆ ਵੀਰੇ।
ਹੈ ਲਾਸਟ ਲਾਸਟ ਮਾਡਲ ਆ, ਜਦੋਂ ਲਾਸਟ ਹੋ ਗਏ, ਜੇ ਵੱਡੀ ਗੱਡੀ ਨਾਲ ਛੋਟੀ ਗੱਡੀ ਫ੍ਰੀ ਦਿੰਦੇ ਸੀ ਉਦੋਂ ਦੀ ਹੈ।
ਹਾਂ ਬਸ ਉਹੀ ਆ ਇਹ।
ਅੱਛਾ, ਤੇ ਇਹ ਇਹ ਯਾਰ ਇਹਦਾ ਸਮਾਨ ਸਮੂਨ ਮਿਲ ਜਾਂਦਾ ਆ?
ਸਮਾਨ ਨਹੀਂ ਵੀਰੇ, ਕੁਛ ਨਹੀਂ ਮਿਲਦਾ ਵੀਰੇ।
ਮੇਰੇ ਨਾਲ ਦੇ ਜਿਹੜੇ ਬਾਹਰ ਗਏ ਆ ਨਾ, ਬਾਹਰ ਜਿਹਨਾਂ ਕੋਲੇ ਕਰੂਜ਼ ਆ ਉਹ ਬਾਹਰ ਵੀ ਰੋਂਦੇ ਆ ਯਾਰ, ਕਹਿੰਦੇ ਕਿ ਮਹਿੰਗੀ ਆ ਗੱਡੀ, ਕੋਸਟਲੀ ਪੈਂਦੀ ਆ, ਸਾ ਰੱਖ ਰੱਖਣੀ ਮਹਿੰਗੀ ਆ।
ਹੂੰ ਹਾਂ, ਪਰ ਆਏ ਆਏ ਆ ਵੀਰੇ, ਹੁਣ ਤੁਸੀਂ ਹਿਸਾਬ ਲਾ ਲਓ ਸ਼ੌਂਕ ਹੀ ਆ।
ਹਾਂ,
ਜਿੱਦਾਂ ਮੇਰੇ ਕੋਲ ਵਰਨਾ ਵੀ ਇੱਕੀ ਮਾਡਲ ਗੱਡੀ।
ਉਹ ਵੇਚਣੀ। ਅੱਛਾ ਅੱਛਾ ਹਾਂ, ਓਏ ਵਿੱਕੀ ਉਰੇ ਆ, ਉਰੇ ਆ, ਉਰੇ ਉਰੇ ਆ। ਇਹ ਨਾ ਸਕਰੀਨ ਤੇ ਫੋਟੋ ਲਾਉਣ ਲੱਗਾ ਗੱਡੀ ਦੀ, ਇੱਕੀ ਮਾਡਲ ਵੀਰੇ ਦੀ ਵਰਨਾ ਆ, ਕਿਸੇ ਨੇ ਵੀ ਲੈਣੀ ਆ, ਨੰਬਰ ਸਕਰੀਨ ਤੇ ਵੀਰੇ ਦਾ ਹੁਣੇ ਦੇਤਾ ਆ, ਤੇ ਰੀਲ ਵੀ ਕੱਢ ਕੇ ਪਾ ਦੀ, ਤੇ ਗੱਡੀ ਭਰਾ ਨੇ ਹੈਗੀ ਵੇਚਣੀ, ਠੀਕ ਆ ਜੀ।
ਹੂੰ
ਤੇ ਫੋਟੋ ਫੋਟੋ ਗੱਡੀ ਦੀ ਪਾਤੀ, ਨੰਬਰ ਪਾਤਾ, ਤੇ ਗੱਡੀ ਦੇਖ ਲਿਓ ਹੈਂ ਵੀਰੇ।
ਹੂੰ
ਤੇ ਹਾਂ ਹੁਣ ਇਹਦੀ ਗੱਲ ਕਰਦੇ ਸੀਗੇ ਕਿ ਯਾਰ ਇਹਦਾ ਸਮਾਨ ਮਿਲ ਜਾਂਦਾ ਈਜ਼ੀਲੀ?
ਨਹੀਂ ਵੀਰੇ, ਸਮਾਨ ਆਏ ਇਹਦਾ ਜਾਣੀ ਆਨਲਾਈਨ ਬੂਡਮੋ ਐਪ ਆ, ਉਹ ਹਾਂ ਹਾਂ ਉਹ ਤੋਂ ਮਿਲ ਜਾਂਦਾ।
ਹਾਂ, ਆ ਸਪੇਅਰ ਪਾਰਟ ਵਾਲੀ ਹੈ ਨਾ। ਹਾਂ,
ਜਾਣੀ ਆਇਆ ਸਮਾਨ ਮਿਲਦਾ ਵੀਰੇ, ਮਹਿੰਗਾ ਮਿਲਦਾ। ਜਿੱਦਾਂ ਹੁਣ ਮੈਂ ਲਈ, ਮੈਂ ਚੰਡੀਗੜ੍ਹੋਂ ਲਈ ਗੱਡੀ ਇਹ ਇਹ ਹੁਣ ਹੀ ਲਈ ਵੀਰੇ, ਮੈਨੂੰ ਤਿੰਨ ਚਾਰ ਮਹੀਨੇ ਹੋਏ ਆ।
ਇੱਕ ਇੱਕ ਕਦੋਂ ਲਈ ਸੀਗੀ? ਤਿੰਨ ਚਾਰ ਮਹੀਨੇ। ਇਹਦੀ ਕੰਡੀਸ਼ਨ ਵਧੀਆ ਸੀ ਕਾਰ ਦੀ,
ਦੇਖ ਲਓ ਵੀਰੇ ਤੁਸੀਂ ਆਪ ਹੀ, ਸਤਾਰਾਂ ਮਾਡਲ ਆ ਤੇ ਗੱਡੀ ਇਹ ਚੱਲੀ ਸਾਰੀ ਪਚਵੰਜਾ ਹਜ਼ਾਰ ਚੱਲੀ ਲਈ ਸੀ ਮੈਂ।
ਮਤਲਬ ਕਿ ਕਿਸੇ ਵਧੀਆ ਬੰਦੇ ਦੇ ਘਰੇ ਸੀਗੀ।
ਹਾਂਜੀ,
ਇਹ ਆਈਆਂ ਆਟੋ 'ਚ ਕਿ ਮੈਨੂਅਲ ਵੀ ਆਈਆਂ ਇਹ?
ਇਹ ਆਹ ਮਾਡਲ ਆਟੋ ਚ ਆਇਆ ਵੀਰੇ, ਜਿਹੜੇ ਆਹ ਫੇਸ ਲੈਫਟ ਆਈ ਹੈ ਨਾ ਇਹ ਤੋਂ ਬਾਅਦ ਇਹ ਇਹ ਆਟੋ ਹੀ ਆਈ ਹੈ।
ਅੱਛਾ ਯਾਰ ਤੂੰ ਬਹੁਤ ਬਹੁਤ ਜ਼ਿਆਦਾ ਜੱਟਾ ਤੇਰੀ ਗੱਡੀ ਉਹ ਸਾਫ ਸੁਥਰੀ ਆ।
ਤਾਂ ਹੀ ਲਈ ਵੀਰੇ, ਸ਼ੌਂਕ ਹੀ ਇਹਦਾ ਆਪਾਂ ਨੂੰ ਗੱਡੀ ਦਾ ਜਾਣੀ ਸ਼ੁਰੂ ਤੋਂ, ਕਰੂਜ਼ ਦਾ।
ਕਰੂਜ਼ ਦਾ ਇਹ ਡੱਖਾ ਬਹੁਤ ਮੁੰਡਿਆਂ ਦੇ ਅੜਿਆ ਹੁੰਦਾ ਕਰੂਜ਼ ਲੈਣੀ ਆ, ਇਹ 'ਚ ਇਹੋ ਜਿਹਾ ਹੈ ਕੀ ਆ?
ਮੈਂ ਵੀਰੇ ਤੈਨੂੰ ਦੱਸਦਾ, ਮੈਂ ਵਰਨਾ ਚਲਾਈ, ਮੈਂ ਇੱਕੀ ਮਾਡਲ ਵਰਨਾ ਮੇਰੇ ਕੋਲ, ਉਹ ਵਰਨਾ ਚਲਾ ਕੇ ਤੇ ਜਦੋਂ ਆਹ ਚਲਾਉਂਦੇ ਵਰਨਾ ਮੇਰਾ ਚਲਾਉਣ ਨੂੰ ਜੀ ਨਹੀਂ ਕਰਦਾ।
ਹੂੰ ਹਾਂ,
ਚੱਲ ਆਪਾਂ ਗੱਡੀ ਇਹਨੂੰ ਮਾੜੀ ਨਹੀਂ ਕਹਿੰਦੇ।
ਨਹੀਂ ਇਹ 'ਚ ਇਹੋ ਜਿਹਾ ਕੀ ਆ
ਇੱਕ ਤਾਂ ਭਾਰੀ ਬਹੁਤ ਆ ਵੀਰੇ, ਉਹਦਾ ਭਾਰ ਹੈਗਾ ਸਾਢੇ ਬਾਰਾਂ ਕੁਆਂਟਲ, ਇਹਦਾ ਸਾਢੇ ਸੋਲਾਂ ਕੁਆਂਟਲ ਆ।
ਚਲਾਉਣ 'ਚ?
ਸਸਪੈਂਸ਼ਨ ਬਹੁਤ ਜ਼ਿਆਦਾ ਵਧੀਆ, ਭਾਰੀ ਆ, ਯਾਨੀ ਜੰਮ ਕੇ ਚੱਲਦੀ ਵੀਰੇ।
ਮੰਨ ਲਾ ਇਹਦੇ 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 ਬਰੋਬਰ ਜੇ ਕੋਈ ਗੱਡੀ ਕਹਿਣੀ ਹੋਵੇ, ਮੰਨ ਲਾ ਚੱਲ ਵਧੀਆ ਬ੍ਰਾਂਡ ਦੀ ਹੋਵੇ, ਕਿਹੜੀ ਖੜੀ ਹੋ ਸਕਦੀ ਆ?
ਇਹਦੇ ਬਰੋਬਰ ਵੀਰੇ ਆਡੀ ਏ ਫੋਰ।
ਏ ਫੋਰ।
ਹਾਂ, ਜਾਣੀ ਇੰਜਣ ਵੀ ਵੱਡਾ ਦੋ ਹਜ਼ਾਰ ਸੀਸੀ, ਉਹਦਾ ਵੀ ਦੋ ਹਜ਼ਾਰ ਸੀਸੀ ਇੰਜਣ ਆ।
ਹਾਂ ਹੂੰ ਦੋ ਲੀਟਰ।
ਜੈਟਾ, ਹਾਂ ਦੋ ਹਜ਼ਾਰ ਸੀਸੀ ਇੰਜਣ ਆ, ਜੈਟਾ ਬਰੋਬਰ ਦੀ ਇਹਦੇ, ਜਾਂ ਹੰਡਾਈ ਦੀ ਅਲਾਂਟਰਾ, ਹਾਂ ਉਹ ਵੀ, ਉਹ ਥੋੜ੍ਹੀ ਆਪਾ ਪਸਾਟ ਇਹਦੂ।
ਹਾਂ ਹਾਂ ਅੱਛਾ, ਪਸਾਟ ਪਸਾਟ ਜਾਂ ਪਸਾਟ ਕਹਿ ਦਈਏ। ਹੂੰ ਇਹਦੇ ਨਾਲੋਂ
ਹਾਂ
ਟਾਕੀਆਂ ਬਹੁਤ ਭਾਰੀਆਂ ਯਾਰ ਇਹਦੀਆਂ।
ਹਾਂ, ਇਹ ਪਿਛਲੀਆਂ ਟਾਕੀਆਂ ਕੁਛ ਨਹੀਂ ਕਰਾਇਆ ਵੀਰੇ, ਕੁਛ ਵੀ ਨਹੀਂ ਕਰਾਇਆ ਗੱਡੀ ਨੂੰ, ਖੋਲੀਆਂ ਵੀ ਨਹੀਂ ਕਦੇ ਇਹ, ਤਾਂ ਹੀ ਆਵਾਜ਼ ਦੇਖ ਲਓ ਕਿਹੜੀਆਂ ਕਰਦੀਆਂ।
ਨਹੀਂ ਉਹ ਕਰਾਈਏ। ਹਾਂ ਹੂੰ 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 ਨਹੀਂ ਜਦੋਂ ਨਵੀਂ ਗੱਡੀ ਦੀ ਆਉਂਦੀ ਐਵੇਂ ਮਗਰ ਬੈਠਾ ਬੂਠਾ ਘੱਟ ਹੀ ਲੱਗਦਾ ਕੋਈ।
ਹਾਂ ਨਹੀਂ ਬਾਏ ਨਹੀਂ ਵੀਰੇ, ਆਪਾਂ ਆਹ ਲਾਏ ਪਾਏ ਵੀਹ ਇੰਚ ਕਰਕੇ।
ਇਹ ਇਹ ਜਦੋਂ ਫੋਟੋ ਭੇਜੀ ਸੀ ਉਦੋਂ ਨਹੀਂ ਪਾਈ ਸੀ ਨਾ।
ਹਾਂ ਨਹੀਂ, ਉਦੋਂ ਇਹ ਆਪਾਂ ਮੰਗਾਏ ਹੋਏ ਸੀ, ਇਹ ਆਉਣ ਨੂੰ ਲੱਗ ਹੀ ਗਏ ਆਪਾਂ ਨੂੰ ਪੱਚੀ ਤੀਹ ਦਿਨ ਲੱਗ ਗਏ।
ਹਾਂ, ਇਹ ਜਟਾ ਪੈਂਦੇ ਕਿੰਨੇ ਦੇ ਹੋਣਗੇ ਇਹ?
ਇਹ ਆਪਾਂ ਨੂੰ ਪੈ ਹੀ ਗਏ ਵੀਰੇ ਇੱਕ ਪਚਵੰਜਾ ਚ ਪੈ ਗਏ,
ਡੇਢ ਲੱਖ ਰੁਪਏ ਦੇ ਇਕੱਲੇ ਲਾਏ ਕਿ ਟਾਇਰਾਂ ਸਣੇ?
ਟਾਇਰਾਂ ਸਣੇ, ਟਾਇਰਾਂ ਸਣੇ।
ਟਾਇਰਾਂ ਸਣੇ ਇੱਕ ਪਚਵੰਜਾ ਦੇ।
ਹਾਂਜੀ
ਮਤਲਬ ਟਾਇਰ ਵਿੱਚ ਪਹਿਲੇ ਵਾਲੇ ਵੇਚ ਦਿੱਤੇ ਕਿ ਇਕੱਲੇ ਇੰਨੇ ਕੁ ਦੇ ਹੀ ਆ ਇਹ?
ਨਹੀਂ ਕੱਲੇ ਇੰਨੇ ਦੇ ਇਹ।
ਇਕੱਲੇ ਇੰਨੇ ਦੇ ਆ।
ਹਾਂਜੀ,
ਤੇ ਇਹਨਾਂ ਟਾਇਰਾਂ ਨਾਲ ਗੱਡੀ ਨੂੰ ਪ੍ਰੋਬਲਮ ਆਉਂਦੀ ਚਲਾਉਣ 'ਚ ਕੋਈ?
ਇਹਨੂੰ ਨਹੀਂ ਆਉਂਦੀ, ਹੋਰ ਨੂੰ ਪਾਲੋਗੇ ਉਹ ਖਿੱਲਰ ਜਾਣੀ ਆ, ਆਏ ਆ ਫਰਕ ਆ।
ਹਾਂ ਹਾਂ, ਪਰ ਫਿਰ ਗੱਡੀ ਨਾ ਕਿਤੇ ਟਾਇਰ ਲਾਏ ਖਿਲਾਰਦੇ ਜਿੱਦਾਂ ਜਦ ਟਟਾ ਉਹ ਤੇ ਮਾੜਾ ਜਿਹਾ ਬੈਂਡ ਵੀ ਪਾਈ ਫਿਰਦਾ ਆ ਜੇ ਨਵੀਂ ਆ।
ਹਾਂ ਇਹ ਆਏ ਆ ਵੀਰੇ, ਇਹ ਅਸੀਂ ਇੱਕ ਦਿਨ ਤਬੱਲੀ ਗੱਡੀ ਉਹ ਜਿੱਦਣ ਆਏ ਆ ਉਦਣ ਹੀ ਵਿੰਗਾ ਕੀਤਾ ਸੀ ਇਹ।
ਅੱਛਾ,
ਉਹ ਮੁੰਡੇ ਨੇ ਚਲਾਈ, ਅਸੀਂ ਮੁੰਡਾ ਹੋਰ ਚਲਾਉਂਦਾ ਸੀ, ਉਹਨੇ ਔਖਲੀ 'ਚ ਮਾਰੀ, ਦੇਖਿਆ ਨਾ ਉਹ ਵਿੰਗਾ ਹੋ ਗਿਆ ਥੋੜ੍ਹਾ ਜਿਹਾ।
ਜਦੋਂ ਲਿਆਂਦੀ ਹੈ। ਅੱਛਾ ਅੱਛਾ
ਜਾਣੀ ਐ ਚਲਾਉਣੀ ਸਾਂਭਣਾ ਪੈਂਦੀ ਆ, ਜਾਣੀ ਇਹਨੇ ਸਸਪੈਂਸ਼ਨ ਨੂੰ ਤੁਸੀਂ ਵਿੱਚ ਬਹਿ ਕੇ ਕਹਿ ਨਹੀਂ ਸਕਦੇ ਵੀਹ ਇੰਚ ਲਾਏ ਪਾਏ ਆ ਗੱਡੀ ਨੂੰ।
ਅੱਛਾ ਅੱਛਾ, ਦਿਲ ਟੁੱਟ ਗਿਆ।
ਨਹੀਂ ਦਿਲ ਤਾਂ ਆਪਣਾ ਚਲੋ ਕੀ ਟੁੱਟਣਾ ਵਾ ਹੁਣ, ਆਪਣਾ ਭਰਾਵਾਂ ਨਾਲੋਂ ਤਾਂ ਨਹੀਂ ਗੱਡੀ ਪਿਆਰੀ ਹੈਗੀ, ਜਾਣੀ ਉਹ ਆਏ ਆ।
ਹਾਂ ਅੱਛਾ, ਨਹੀਂ ਇਹ ਇਹ ਅੱਛਾ, ਵੈਸੇ ਚੱਲ ਊਂ ਦਾ ਜੇ ਤੂੰ ਤਾਂ ਸ਼ੌਂਕ ਨਾਲ ਗੱਡੀ ਲਈ ਆ, ਪੁੱਛਣਾ ਤਾਂ ਨਹੀਂ ਬਣਦਾ, ਤਾਂ ਵੀ ਪੁੱਛ ਲੈਣਾ, ਐਵਰੇਜ ਦੇਖੀ ਕਦੇ?
ਹਾਂ ਐਵਰੇਜ ਇਹਦੀ ਬਾਈ ਮੀਟਰ ਦੇ ਤਾਂ ਕਰਦੀ ਸ਼ੋ ਇਹ ਪੰਜ ਪੁਆਇੰਟ ਪੰਜ ਦੀ, ਪੰਜ ਪੁਆਇੰਟ ਪੰਜ।
ਕਿੰਨੀ? ਉਹ ਮੈਂ ਕਹਿੰਦਾ ਐਂਡੈਵਰ ਨਾਲੋਂ ਵੀ ਥੋੜੀ ਐਵਰੇਜ ਆ।
ਇਹ ਵੀਰੇ ਹੁਣ ਇਹਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਹੂੰ ਇਹ ਡੀਜ਼ਲ ਆ ਇਹ ਨਾ ਵੈਸੇ?
ਇਹ ਬਾਈ ਜਿਹੜੀ ਅਮਰੀਕਨ ਗੱਡੀ ਆ, ਡੀਜ਼ਲ ਆ, ਅਮਰੀਕਨ ਗੱਡੀ ਕੋਈ ਵੀ ਆ ਵੀਰੇ ਐਵਰੇਜ ਘੱਟ ਹੀ ਹੋਊਗੀ, ਕਿਉਂਕਿ ਇੰਜਣ ਬਹੁਤ ਵੱਡਾ।
ਡੀਜ਼ਲ ਤੇ ਪੰਜ ਦੀ ਆ। ਹਾਂ ਹਾਂ
ਫੋਰਡ ਦੀ ਗੱਡੀ ਲੈ ਲਓ ਕੋਈ ਵੀ, ਐਵਰੇਜ ਘੱਟ ਮਿਲੂਗੀ ਤੁਹਾਨੂੰ।
ਹਾਂ
ਉਹੀ ਇਹਦੇ ਵਿੱਚ ਕੰਫਰਟੇਬਲ ਵੱਧ ਹੋ ਜਾਣੀ, ਕੰਫਰਟ ਜ਼ੋਨ ਵੱਧ ਮਿਲੂ, ਭਾਰੀ ਜੰਮ ਕੇ ਚੱਲੂ, ਐਂ ਆ, ਪਾਵਰ ਵੱਧ ਮਿਲੂ।
ਹੂੰ ਹੂੰ ਪੰਜ ਦੀ ਐਵਰੇਜ ਆ।
ਹਾਂ ਇਹ ਪੰਜ ਦੀ ਲਾ ਲਓ, ਜਾਣੀ ਆਏ ਨਹੀਂ ਵੀ ਆ ਲਾਏ ਪਾ ਕੇ ਪੰਜ ਦੀ ਹੋਈ ਆ।
ਯਾਰ ਇਹ ਤਾਂ ਮੰਗ ਵੀ ਨਹੀਂ ਲੈ ਕੇ ਜਾਂਦਾ ਹੋਊ ਇਸ ਹਿਸਾਬ ਨਾਲ ਕੋਈ ਜੱਟਾ।
ਕੋਈ ਨਹੀਂ ਵੀਰੇ ਲੈ ਕੇ ਜਾਂਦਾ ਆਪਾਂ ਤੋਂ। ਨਹੀਂ ਆਪਾਂ ਜਾਣੀ ਆਏ ਆ, ਜਿੰਨੇ ਆਪਣੇ ਭਰਾ ਖੜੇ ਆ ਇਹਨਾਂ ਨੂੰ ਕੋਈ ਜਵਾਬ ਨਹੀਂਗਾ।
ਹੈਂ ਹੈਂ ਹਾਂ
ਹੋਰ ਕੋਈ ਬੰਦਾ ਜਿਵੇਂ ਆਪਾਂ ਨੂੰ ਆਪਾਂ ਦੇਈ ਦੀ ਨਹੀਂ ਉਹਨੂੰ, ਕਿਉਂਕਿ ਐਂ ਜਿਵੇਂ ਤੁਹਾਨੂੰ ਦਿਖਾਇਆ ਲਾਏ ਬਿੰਗਾ ਉਧਰੋਂ, ਜਾਣੀ ਸਾਂਭ ਕੇ ਚਲਾਉਣੀ ਪੈਂਦੀ ਆ।
ਹਾਂ ਪੰਜ ਦੀ ਐਵਰੇਜ, ਸ਼ਾਬਾਸ਼।
ਹੂੰ
ਬਹੁਤ ਥੋੜੀ ਹੈ ਯਾਰ ਇਦਾਂ ਦਾ। ਨਹੀਂ, ਇਹ ਇਹਨਾਂ ਲਾਇਆ ਕਰਕੇ ਇੰਨੀ ਐਵਰੇਜ ਆ?
ਤੁਸੀਂ ਨਹੀਂ ਨਹੀਂ ਲਾਇਆ ਤਾਂ ਨਹੀਂ ਮੇਰੇ ਕੋਈ ਚੱਕਰ, ਲਾਏ ਅੱਗੇ ਸੋਲਾਂ ਇੰਚ ਸੀ, ਉਹਨਾਂ ਦੇ ਵੀ ਇੰਨੀ ਦਿੰਦੀ ਸੀ।
ਹਾਂ, ਵੈਸੇ ਹੀ। ਅੱਛਾ, ਨਹੀਂ ਜਦੋਂ ਲਿਆਂਦੀ ਸੀ ਉਦੋਂ ਸੋਲਾਂ ਸੀਗੇ ਨਾ ਪਹਿਲਾਂ ਹੀ?
ਹਾਂ ਸੋਲਾਂ ਸੀ, ਸੋਲਾਂ ਇੰਚ ਸੀ ਲਾਏ ਉਦੋਂ ਵੀ ਇਹਦੀ ਇੰਨੀ ਐਵਰੇਜ ਸੀ ਗੱਡੀ ਦੀ।
ਹੂੰ ਹੂੰ। ਵਿੱਕੀ, ਆਹ ਦੇਖ, ਆ ਆ ਤਾਕੀ ਦਾ ਨਾ, ਆਹ ਦੇਖ, ਆਹ ਦੇਖ, ਆ ਦੀਦਾ ਆ ਖੜਦੀ ਆ।
ਹੂੰ ਇਹ ਬਾਈ ਗੱਡੀ ਸਤਾਰਾਂ ਮਾਡਲ ਕਿਸੇ ਕਿਸੇ ਕੋਲ ਹੀ ਆ।
ਹਾਂ, ਇਹ ਵਾਲੀ
ਆ ਆ ਫੇਸ ਲੈਫਟ ਜਿਹੜੀ ਆ ਸ਼ੇਪ ਵਾਲੀ।
ਇਹਦੇ ਇਹਦੇ ਵਿੱਚ ਕੀ ਆ ਗੱਡੀ ਦੇ ਇਹੋ ਜਿਹਾ ਲੱਗਾ ਫੀਚਰ ਫੂਚਰ ਦੇ ਹਿਸਾਬ ਨਾਲ ਕੀ ਕੁਛ ਹੋਊਗਾ?
ਨਹੀਂ ਫੀਚਰ ਹੈ ਨਹੀਂ ਇਹ ਚ ਕੋਈ ਖਾਸ ਵਾਲੇ ਫੀਚਰ ਤਾਂ ਤੁਸੀਂ ਹਿਸਾਬ ਲਾ ਲਓ ਗੇਅਰ ਸਿਰੇ ਦਾ ਜਿਹਨੂੰ ਕਹਿੰਦੇ ਆ, ਪਤਾ ਹੀ ਨਹੀਂ ਲੱਗਣਾ ਗੇਅਰ ਪਈ ਜਾਂਦੇ ਆਟੋਮੈਟਿਕ।
ਹੈ ਨਹੀਂ ਖਾਸ ਇਦਾਂ? ਹਾਂ ਹਾਂ ਹਾਂ,
ਇੰਜਣ ਨਾ ਤੁਸੀਂ ਰੇਸ ਦੇ ਕੇ ਤਾਂ ਦੇਖੋ ਥੱਲੋਂ ਨਿਕਲਦੀ ਆ।
ਜੇ ਸਾਹ ਜਿਹਾ ਨਹੀਂ ਭਰਦੀ। ਹਾਂ, ਅੱਛਾ, ਐ ਤਾਂ ਨਹੀਂ ਤੁਰਿਆ ਜਾਂਦਾ ਕਿਤੇ ਹੁਣ?
ਹੂੰ
ਚੱਲ ਜਗਰਾਉਂ ਤਾਂ ਨੇੜੇ ਹੀ ਆ, ਤੁਰੇ ਤੁਰੇ ਜਾਂਦੇ ਨੂੰ ਹੱਥ ਦਾ ਇੱਕੋ ਕਹਿ ਹੀ ਦਿੰਦਾ ਆ ਬਈ ਦੇਣੀ ਤਾਂ ਨਹੀਂ ਗੱਡੀ।
ਹੂੰ ਹੂੰ ਨਹੀਂ ਬਹੁਤ ਕਹਿੰਦੇ ਬਾਈ, ਜਿੱਦਾਂ ਇੰਸਟਾ ਤੇ ਵੀਡੀਓ ਵੀਡੀਓ ਪਾ ਦਈਦੀ ਆ ਜਾਂ
ਹਾਂ, ਡਿਮਾਂਡ ਕਿੰਨੀ ਹੈ ਇਹਦੀ ਇਸ ਟਾਈਮ? ਮੰਨ ਲਓ ਜੇ ਜੇ ਬੰਦਾ ਮੰਨ ਲਓ ਇਹਦੇ ਨਾਲ ਦੀ ਲੱਭਦਾ ਹੋਵੇ।
ਦੇਖੋ ਮੈਂ ਤਾਂ ਵੀਰੇ ਜਿਵੇਂ ਲਈ ਸੀ, ਮੈਂ ਲਈ ਸੀ ਮਹਿੰਗੀ ਗੱਡੀ, ਤੁਹਾਨੂੰ ਐਵੇਂ ਕਹਾਂ ਕਿਉਂਕਿ ਮੈਨੂੰ ਸੀਗਾ ਸ਼ੌਂਕ ਵੀ ਲੈਣੀ ਵੀ ਆ।
ਕਿੰਨੇ ਦੀ?
ਮੈਂ ਤਾਂ ਲਈ ਬਾਈ ਸੱਤ ਲੱਖ ਦੀ, ਸੱਤ ਲੱਖ ਦੀ।
ਸੱਤ ਲੱਖ ਰੁਪਏ ਦੀ ਕਰੂਜ਼। ਕਮੈਂਟਾਂ 'ਚ ਪਤਾ ਕੀ ਕਹਿਣਾ ਲੋਕਾਂ ਨੇ, ਤੈਨੂੰ ਪਤਾ ਕਹਿੰਦੇ ਹੁੰਦੇ ਆ, ਓਏ ਦੋ ਲੱਖ ਦੋ ਦੀ ਮਿਲ ਜਾਣੀ ਸੀ, ਢਾਈ ਦੀ ਮਿਲ ਜਾ, ਏਦਾਂ ਹੀ ਕਹਿੰਦੇ ਆ।
ਹਾਂ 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 ਐਂ ਕਹਿੰਦੇ ਬਾਈ, ਸਾਰਿਆਂ ਨੇ ਐਂ ਕਹਿਣਾ, ਪਰ ਬਾਈ ਗੱਡੀ ਸਤਾਰਾਂ ਮਾਡਲ ਆ, ਤੁਸੀਂ ਇਹ ਵੀ ਦੇਖੋ ਤੇ ਸਾਫ਼ ਦੇਖੋ,
ਹਾਂ ਹੂੰ ਹੂੰ ਤੇ ਉੱਤੇ ਵੀ ਲਾਤੇ।
ਉੱਤੇ ਲੱਗ ਹੀ ਗਿਆ ਬਾਈ ਆਪਣਾ ਦੋ ਪਲੱਸ ਲੱਗ ਗਿਆ।
ਅੱਛਾ, ਨੌ ਲੱਖ ਦੀ ਪੈ ਗਈ।
ਹਾਂਜੀ, ਜਾਣੀ ਡੇਢ ਕੁ ਦੇ ਲਾਏ ਆ, ਸੱਤਰ ਹਜ਼ਾਰ ਦੀਆਂ ਲਾਈਟਾਂ ਵਾ ਜਿਹੜਾ ਲੱਗੀਆਂ, ਸੱਤਰ ਚੇਂਜ ਕਰਾਈਆਂ ਮੂਹਰਲੀਆਂ
ਅੱਛਾ ਅੱਛਾ, ਸੱਤਰ ਹਜ਼ਾਰ ਦੀਆਂ ਲਾਈਟਾਂ ਬਾਅਦ ਚੋਂ ਚੇਂਜ ਕਰਾਈਆਂ?
ਲਾਈਟਾਂ ਜ਼ਿਆਦਾ ਮਹਿੰਗੀਆਂ,
ਮਗਰਲੀਆਂ।
ਸੱਤਰ ਹਜ਼ਾਰ ਦੀਆਂ ਲਾਈਟਾਂ।
ਹਾਂਜੀ
ਫਿਰ ਵਿੱਚ ਉਹ ਟਿਊਬਾਂ ਹੀ ਪਈਆਂ ਨਾ।
ਹਾਂ
ਮਤਲਬ ਕਿ ਪਹਿਲਾਂ ਤੈਨੂੰ ਆਹ ਸ਼ੌਂਕ ਸੀਗਾ, ਹੁਣ ਤੈਨੂੰ ਆਹ ਸ਼ੌਂਕ ਆ, ਹਨਾ?
ਹਾਂ ਨਹੀਂ ਇਹ ਸ਼ੌਂਕ ਵੀ ਪਹਿਲਾਂ ਹੀ ਸੀਗਾ।
ਸ਼ੌਂਕ ਸ਼ੌਂਕ ਤੇਰੇ ਮਹਿੰਗੇ ਆ।
ਹਾਂ ਇਹ ਮੈਨੂੰ ਗੱਡੀ ਲੱਭੀ ਨਹੀਂ ਪਹਿਲਾਂ, ਤਾਂ ਮੈਨੂੰ ਵਰਨਾ ਲੈਣੀ ਪੈ ਗਈ।
ਹਾਂ, ਅੱਛਾ
ਮੈਂ ਲੱਭਦਾ ਸੀ, ਮੈਨੂੰ ਲੱਭੀ, ਮੈਂ ਆਪ ਲੈ ਲਈ ਉਦੋਂ ਹੀ।
ਅੱਛਾ, ਤਾਂ ਹੁਣ ਵਰਨਾ ਵੇਚਣੀ ਆ।
ਹਾਂ ਹੁਣ ਵਰਨਾ ਵੇਚ
ਹੁਣ ਇਦੂ ਗਾਂਹ ਵਾਲਾ ਦੱਖਾ ਕਿਹੜਾ ਆ?
ਇਦੋਂ ਬਾਅਦ ਲਵਾਂਗੇ ਬਾਈ ਸੀ ਟੂ ਟਵੰਟੀ ਲਊ ਮਰਸਡੀ।
ਮਰਸੀਡੀ।
ਹਾਂ ਸੀ ਟੂ ਟਵੰਟੀ।
ਅੱਛਾ ਅੱਛਾ, ਇਹ ਵੇਚ ਕੇ ਫਿਰ ਉਹ ਲੈਣੀ ਆ।
ਨਹੀਂ ਵੇਚਣੀ ਨਹੀਂ, ਇਹ ਨਹੀਂ ਵੇਚਣੀ।
ਹੈਂ,
ਵਰਨਾ ਤਾਂ ਐਂ ਆ, ਵਰਨਾ ਤਾਂ ਚੱਲ ਮੈਂ ਉਹ ਚਲਾਉਣ ਵਾਲਾ ਵੀ ਇਕੱਲਾ ਹੀ ਆ ਘਰੇ, ਵਰਨਾ ਜਾਣੀ ਚੱਲਦੀ ਨਹੀਂ, ਨਹੀਂ ਜਾਣੀ ਇਹ ਤਾਂ ਚੀਜ਼ ਸਪੈਸ਼ਲ ਆ ਫਿਰ, ਜਾਣੀ ਕਿਸੇ ਕੋ ਹੈ ਨਹੀਂ, ਤਾਂ ਇਹ ਸਾਂਭ ਕੇ ਰੱਖੂ।
ਹੂੰ ਹੂੰ ਸਾਂਭ ਕੇ ਰੱਖੀ ਜੱਟਾ, ਗੱਡੀ ਤੇਰੀ ਸੋਹਣੀ ਆ ਤੇ ਮੰਗ ਵੀ ਤਾਂ ਕੋਈ ਘੱਟ ਹੀ ਮੰਗੂਗਾ ਜੇ ਇਸ ਹਿਸਾਬ ਦੀ ਐਵਰੇਜ ਆ।
ਹੂੰ
ਹੈ, ਹਾਂ ਹਾਂ
ਮੰਗਦੇ ਯਾਰ ਵੀਰੇ, ਚੱਕਰ ਨਾ ਕੀ ਆ, ਲੋਕੀ ਲੈ ਤਾਂ ਜਾਂਦੇ ਆ, ਫਿਰ ਨਾ ਚੱਕਰ ਕੀ ਆ, ਮੁੜ ਕੇ ਫਿੱਕ ਜਿਹਾ ਪੈ ਜਾਂਦਾ ਜੇ ਕੋਈ ਟੁੱਟ ਭੱਜ ਜਾਵੇ,
ਹੂੰ
ਹਾਂ,
ਗਾਂਹ ਕੋਈ ਕੰਮ ਕਰਾ ਕੇ ਨਹੀਂ ਦਿੰਦਾ।
ਸਹੀ ਗੱਲ ਆ,
ਕਿਉਂਕਿ ਇਹਨਾਂ ਕਾਰਾਂ ਦੇ ਸਪੇਅਰ ਪਾਰਟ ਬਹੁਤ ਜ਼ਿਆਦਾ ਮਹਿੰਗੇ ਆਉਂਦੇ ਆ,
ਹਾਂਜੀ,
ਬਹੁਤ ਜ਼ਿਆਦਾ ਮਹਿੰਗਾ।
ਸਹਿਜੇ ਕਿਤੇ ਮਿਲਦੇ ਨਹੀਂ।
ਨਾਲ ਦੇ ਨੂੰ ਕੋਈ ਜਵਾਬ ਨਹੀਂ, ਉੱਦਾਂ ਕੋਈ ਹੋਰ ਕੋਈ ਬੰਦਾ ਹੋਵੇ ਉਹਨੂੰ
ਹਾਂ
ਹੂੰ ਹੁਣ ਬਾਈ ਜਿਹੜੇ ਨਾਲ ਰਹਿੰਦੇ ਉਹਨਾਂ ਨੂੰ ਤਾਂ ਪਤਾ ਕਿਵੇਂ ਚਲਾਉਣੀ ਆ,
ਤਾਂ ਕਦੇ ਆਪਾਂ ਪੁੱਛ ਲਾਉਣ ਦੇ ਕੇ ਵੀ
ਹੂੰ ਹੂੰ
ਕੀ ਹਿਸਾਬ ਕਿਤਾਬ ਆ। ਹੁਣ ਜਿੰਨੇ ਮੁੰਡੇ ਖੜੇ ਇਹਨਾਂ ਨੂੰ ਪਤਾ ਵਾ।
ਹਾਂ, ਇਹ ਭਜਾਉਣਾ
ਹੁਣ ਕੋਈ ਬਾਹਰੋਂ ਆ ਕੇ ਮੁੰਡਾ ਕੋਈ ਚਲਾਉਣ ਲੱਗ ਜਾਂ ਕੋਈ ਕਹੇ ਮੈਂ ਲਿਆ ਮੈਨੂੰ ਫੜਾ ਮੈਂ ਦੇਖਣੀ ਚਲਾ ਕੇ, ਹਾਂ ਉਹਨੇ ਦੇਖਣੀ ਨਹੀਂ।
ਉਖਲੀ ਅਕਲੀ ਦੇਖ ਕੇ ਹਨਾ। ਹਾਂ, ਤੇ ਐਂ ਆ ਬਾਈ, ਚੱਲ ਗੱਡੀ ਦੀ ਵੀਡੀਓ ਵੀ ਬਣ ਗਈ, ਟਰੈਕਟਰਾਂ ਦੀ ਵੀਡੀਓ ਵੀ ਬਣ ਗਈ, ਹਨਾ।
ਹੂੰ
ਇੱਕ ਚੀਜ਼ ਆਪਾਂ ਹੋਰ ਮੈਂਸ਼ਨ ਕਰਨੀ ਸੀ, ਉਹ ਜਿਹੜੀ ਡਾਊਨ ਸੀਲਿੰਗ ਆ ਟਰੈਕਟਰ ਦੀ, ਉਹੀ ਆਪ ਘਰੇ ਕੀਤੀ ਆ।
ਹਾਂ ਹਾਂ, ਯਾਰ ਅੱਜ ਕੱਲ੍ਹ ਸਾਰਿਆਂ ਨੂੰ ਸ਼ੌਂਕ ਪੈ ਗਿਆ, ਘਰੇ ਕਰ ਲੈਂਦੇ ਨੇ।
ਹਾਂਜੀ, ਸਾਨੂੰ ਐ
ਹੈ,
ਘਰੇ ਖਰਚਾ ਵੱਧ ਆ ਗਿਆ ਬਾਈ। ਪਰ
ਸਾਨੂੰ ਐ ਸੀ ਸਾਨੂੰ ਐ ਸੀ ਵੀ ਖਰਚਾ ਘੱਟ ਆਊ, ਪਰ ਸਾਡਾ ਤਾਂ ਵੱਧ ਜਿੰਨਾ ਜਿੰਨੇ ਹੀ ਸਾਨੂੰ ਡਾਊਨ ਸੀਲਿੰਗ ਤਿਆਰ ਕਰਕੇ ਦਿੰਦਾ ਸੀ ਵੀਹ।
ਹਾਂ, ਘਰੇ ਵੱਧ ਆਉਂਦਾ।
ਬਾਈ ਆਹ ਦੇਖ ਲਓ ਤੁਸੀਂ ਬੰਦੇ ਕਿੰਨੇ ਖੜੇ ਆ,
ਆਹ ਆਹ ਦੇ ਇੱਧਰ ਇੱਧਰ ਦੇਖ ਵੀ ਕੀ ਕੈਮਰਾ ਘੁਮਾਈ।
ਇੰਨੇ ਹੀ ਬੰਦੇ ਡਾਊਨ ਸੀਲਿੰਗ ਵੇਲੇ ਸੀ।
ਹਾਂ,
ਹਾਂ
ਜੇ ਤੇ ਦਸ ਹਜ਼ਾਰ ਰੁਪਈਆ ਲੱਗਾ, ਤੇ ਦਸ, ਚਲੋ ਦਸ ਮੰਨ ਲਓ ਜੇ ਲੱਗਾ,
ਦਸ ਨਹੀਂ ਜ਼ਿਆਦਾ ਲੱਗ ਗਿਆ। ਹਾਂ,
ਹਾਂ
ਤਾਂ ਅੱਠ ਨੌ ਹਜ਼ਾਰ ਦੀ ਰੋਟੀ ਖਾਧੀ ਆ।
ਰਾਤ ਨੂੰ ਡੇਢ ਡੇਢ ਵੱਜ ਜਾਂਦਾ ਸੀ, ਫਿਰ ਕਹਿੰਦੇ ਰੋਟੀ ਵੀ ਖਾਣੀ, ਭੁੱਖ ਲੱਗਦੀ ਸੀ।
ਅੱਛਾ
ਫਿਰ ਸਾਰਿਆਂ ਨੂੰ ਇਕੱਠੇ, ਫਿਰ ਉਹ ਸੰਤ ਤਾਂ ਮਹਿੰਗੀ ਪੈ ਗਈ, ਚੱਲ ਕੋਈ ਨਾ, ਸੀ ਉਹ ਇੱਕ ਇੰਜੋਏ ਕੀਤਾ ਉਹ ਮੂਮੈਂਟ ਬਈ।
ਹਾਂ ਅੱਛਾ, ਮੂਮੈਂਟ ਇੰਜੋਏ ਕਰ ਲਿਆ।
ਹਾਂ, ਇਹੀ ਹੁੰਦਾ ਵਾ, ਨਹੀਂ ਪੈਸੇ ਦਾ
ਚੱਲ
ਜਾਣੀ ਐ ਲਵਾਉਣ ਨੂੰ ਤਾਂ ਵੀਰੇ ਲਵਾ ਵੀ ਸਕਦੇ
ਕਿੱਡੇ ਕੀ ਚੱਕਰ ਹੈ।
ਜਦੋਂ ਅਗਲੀ ਵਾਰੀ ਚੇਂਜ ਵੀ ਕਰਾਉਣੀ ਸਾਂਭ ਕੇ ਰੱਖ ਲਿਓ ਯਾਦਗਾਰੀ
ਸੀ।
ਹੁਣ ਹੁਣ ਥੋੜ੍ਹਾ ਜਿਹਾ ਸਾਨੂੰ ਨੌਲੇਜ ਹੋਰ ਹੋ ਗਈ, ਅੱਗੇ ਸਾਡੇ ਥੋੜ੍ਹੀ ਕਮੀਆਂ ਰਹਿ ਗਈਆਂ ਇਹਦੇ ਵਿੱਚ।
ਛਤਰੀ ਹੈ। ਹਾਂ ਹੂੰ
ਹੂੰ
ਹੁਣ ਜੇ ਅੱਗੇ ਕਿਸੇ ਟਰੈਕਟਰ ਦੀ ਹੋਰ ਸਾਡੇ ਨਾਲ ਹੈਗੇ ਆ, ਹਾਂ ਕਰ ਸਕਦੇ
ਮਤਲਬ ਇੰਨਾ ਕੁ ਆਪ ਕਰ ਸਕਦੇ ਆ ਹਨਾ ਕੰਮ।
ਹੂੰ
ਹਾਂ, ਕੰਮ ਕੋਈ ਔਖਾ ਨਹੀਂ।
ਹਾਂ ਤੇ ਬਾਈ ਹੁਣ ਕੰਮ ਔਖਾ ਨਹੀਂ ਹੈਗਾ, ਬੰਦੇ ਚਾਹੀਦੇ ਆ ਬਸ ਇਕੱਠੇ ਕਰਨੇ
ਹਾਂ, ਬੰਦੇ ਜਾ।
ਹਾਂ, ਨਾਲ ਬੰਦੇ ਸਾਡੇ ਨਾਲ ਐਵੇਂ ਝੂਠ ਬੋਲੇ, ਰਾਤ ਨੂੰ ਚਾਹੇ ਕਿਸੇ ਨੇ ਕੰਮ ਨਹੀਂ ਵੀ ਕੀਤਾ,
ਹਨਾ। ਹਾਂ ਹਾਂ
ਹੂੰ
ਪਰ ਫਿਰ ਵੀ ਤਿੰਨ ਵਜੇ ਤੱਕ ਰਾਤ ਨੂੰ, ਰਾਤ ਰਾਤ ਲਾਉਂਦੇ ਹੁੰਦੇ, ਸਵੇਰੇ ਕੋਈ ਨਾ ਕੋਈ ਬਿਜੀ ਹੁੰਦਾ ਸੀ,
ਹਾਂ ਹਾਂ
ਹੂੰ
ਕਿਤੇ ਕੰਮ ਕੁੰਮ ਕਿਤੇ ਜਾਣਾ ਪੈਂਦਾ ਸੀ
ਹੂੰ
ਹੂੰ
ਰਾਤ ਨੂੰ। ਫਿਰ ਜਿਹਨੇ ਕੰਮ ਨਹੀਂ ਵੀ ਕਰਨਾ ਉਹ ਵੀ ਬਹਿੰਦਾ ਸੀ ਵੀ ਚੱਲ ਕੋਲੇ ਆ,
ਹੂੰ
ਹਾਂ ਚੱਲ ਵਧੀਆ ਯਾਰ, ਹੁਣ ਇਹਨਾਂ ਸਾਰਿਆਂ ਨੂੰ ਇਸ ਚੀਜ਼ ਦਾ ਸ਼ੌਂਕ ਆ ਨਾ, ਇਹਨਾਂ
ਵੀ ਕੰਮ ਨਹੀਂ ਵੀ ਕੀਤਾ ਚੱਲ ਇੰਨਾ ਹੌਸਲਾ ਦਾ। ਹਾਂਜੀ,
ਹੂੰ
'ਚ ਹੁਣ ਕਿਸੇ ਦੇ ਮੂੰਹ ਤੋਂ ਐਂ ਦੇਖ ਕੇ ਲੱਗਦਾ ਨਹੀਂ ਇਹਨਾਂ 'ਚ ਕੋਈ ਨਸ਼ਾ ਕਰਦਾ ਹੋਊਗਾ।
ਨਹੀਂ, ਹਾਂ
ਚੱਕਰ ਇਹੀ ਹੈ ਵੀਰੇ, ਜਿਹੜਾ ਆਪਾਂ ਨਸ਼ਾ ਕਰਨ ਲੱਗ ਗਏ ਨੇ ਉਹ ਪੈਸੇ ਆਪਾਂ ਨਸ਼ੇ ਫੂਕ ਦਿੰਦੇ ਹਾਂ।
ਹੂੰ ਹਨਾ। ਹਾਂ
ਹਾਂ,
ਸਾਨੂੰ ਸ਼ੌਂਕ ਇਹ ਆ, ਸਾਨੂੰ ਟਰੈਕਟਰ ਦਾ ਸ਼ੌਂਕ ਆ।
ਹਾਂ
ਸਾਨੂੰ ਆਹ ਚੀਜ਼ਾਂ ਦਾ ਸ਼ੌਂਕ ਆ ਵੀਰੇ, ਆਪਾਂ ਨਸ਼ਾ ਅੱਜ ਤਾਈਂ ਲਾਇਆ ਹੀ ਨਹੀਂ ਕੋਈ, ਨਾ ਆਪਾਂ ਨੂੰ ਆਏ ਆਪਣੇ ਤਾਂ ਜਾਣੀ ਘਰੇ ਕੋਈ ਆਂਡਾ ਵੀ ਨਹੀਂ ਖਾਂਦਾ ਹੈਗਾ, ਜਾਣੀ ਜਮਾ ਵੈਜ ਆ ਆਪਾਂ ਦਾ।
ਹਾਂ ਹੂੰ ਬਹੁਤ ਵਧੀਆ। ਹਾਂ ਚੱਲ ਫੇਰ ਮਿੱਤਰਾ ਹੁਣ ਵੀਡੀਓ ਕਰੀਏ ਖਤਮ।
ਹਾਂਜੀ।
ਤੇ ਹੁਣ ਜਿਹੜੇ ਤਾਂ ਭਰਾ ਦੇ ਕੋਲੇ ਕਰੂਜ਼ ਆ, ਹੁਣ ਬਹੁਤੇ ਨੇ ਹੁਣ ਤੈਨੂੰ Instagram ਤੇ ਮੈਸੇਜ ਕਰਨਾ ਇਹ ਵੀਡੀਓ ਦੇਖ ਕੇ ਵੀ ਕਿ ਸਾਡੀ ਗੱਡੀ ਦਾ ਆਹ ਪਾਰਟ ਨਹੀਂ ਮਿਲਦਾ, ਸਾਡੀ ਗੱਡੀ ਦਾ ਆਹ ਸਮਾਨ ਨਹੀਂ ਮਿਲਦਾ, ਉਹ ਵੀ ਕਰ ਲਿਓ।
ਹਾਂ
ਤੇ ਹੁਣ ਜਿਨ੍ਹਾਂ ਨੇ ਫਾਰਮ ਟਰੈਕ ਦੀ ਨੌਲੇਜ ਲੈਣੀ ਆ, ਉਹ ਭਰਾ ਦੀ ਆਈਡੀ ਦੇਣ ਲੱਗਾ ਇੱਧਰਲੇ ਪਾਸੇ ਵੀਰੇ ਦੀ, ਉਹ ਵੀ ਤੁਸੀਂ ਦੇਖ ਲਿਓ, ਠੀਕ ਆ।
ਹੂੰ
ਤੇ ਜਿਨ੍ਹਾਂ ਨੇ Holland ਬਾਰੇ ਜਾਣਕਾਰੀ ਲੈਣੀ ਆ ਕਿ ਕਿੱਥੋਂ ਐਕਸਲ ਪਵਾਈਏ, ਕਿੱਥੋਂ ਗਰਾਰੀਆਂ ਪਵਾਈਏ, ਜੇ ਪਵਾਈਏ, ਉਹ ਪਵਾਈਏ, ਉਹ ਤੁਹਾਨੂੰ ਪਤਾ ਹੈ, ਵੀਰੇ ਨਾਲ ਆਪੇ ਗੱਲ ਕਰ ਲਿਓ।
ਹੂੰ
ਤੇ ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੂ, ਤੁਹਾਡੇ ਕੰਮ ਆਊਗੀ। ਪੁੱਠੇ ਸਿੱਧੇ ਜਿਹਨੇ ਕਮੈਂਟ ਕਰਨੇ ਆ ਕਰੀ ਜਾਓ, ਕੋਈ ਗੱਲ ਨਹੀਂ। ਤੇ ਬਾਕੀ ਆਸ ਕਰਦੇ ਆ ਇਹ ਭਰਾਵਾਂ ਦੇ ਵੀਡੀਓ ਕੰਮ ਆਵੇ। ਤੇ ਤੁਹਾਡਾ ਸਾਰਿਆਂ ਦਾ ਮਿੱਤਰੋ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਹਾਂ।